ਮਾਂ, ਕੀ ਕਰੀ ਜਾਨੀ ਏ?
ਚਾਹ ਪੀਣ ਲੱਗੀ ਤੀ।
ਰੋਟੀ ਬਣਾਤੀ ਗਣਾ?
ਰੋਟੀ ਵੀ ਬਣਾਉਣੀ ਆ, ਮੈਨੂੰ ਐਂ ਸੀ ਵੀ ਚਾਹ ਦੀ ਘੁੱਟ ਪੀ ਲਵਾਂ। ਤੈਂ ਪੀਣੀ ਆ?
ਕਹਿੰਦੀ ਬਣਾਉਣੀ ਆ, ਛੇਤੀ ਬਣਾ ਦੇ, ਬਰਿੰਦਰ ਆਉਣ ਵਾਲਾ, ਜਾਣਾ ਮੈਂ ਫਿਰ।
ਜਾਣਾ ਨਾ, ਮੈਨੂੰ ਤਾਂ ਤੈਂ ਦੱਸਿਆ ਹੀ ਨਹੀਂ ਹੈਗਾ, ਆਪਣੇ ਆਪੇ ਤਿਆਰੀ ਕਰ ਲਈ।
ਫਿਰ ਫੋਨ ਆਇਆ ਸੀ ਬਰਿੰਦਰ ਦਾ, ਕਹਿੰਦਾ ਮੈਂ ਆਉਣਾ ਲੈਣਾ। ਹੁਣ ਤੈਨੂੰ ਪਤਾ ਤਾਂ ਹੈਗਾ, ਵਿਆਹ ਦੀਆਂ ਤਿਆਰੀਆਂ ਵੀ ਕਰਨੀਆਂ ਨੇ ਅਸੀਂ, ਥੋੜੇ ਦਿਨ ਤਾਂ ਵਿਆਹ 'ਚ ਰਹਿ ਗਏ।
ਉਹ ਤਾਂ ਪੁੱਤ ਠੀਕ ਆ, ਮੈਨੂੰ ਤਾਂ ਐਂ ਸੀਗਾ ਵੀ ਤੇਰੀ ਭਰਜਾਈ ਪੇਕੇ ਗਈ ਵੀ ਆ, ਤੂੰ ਚਾਰ ਦਿਨ ਹੋਰ ਰਹਿ ਲੈਂਦੀ ਮੇਰੇ ਕੋਲ, ਆਪਾਂ ਸੌ ਗੱਲਾਂ ਕਰ ਲੈਂਦੀਆਂ, ਉਹਦੇ ਸਾਹਮਣੇ ਤਾਂ ਕੋਈ ਗੱਲਬਾਤ ਵੀ ਨਹੀਂ ਹੁੰਦੀ ਹੈਗੀ।
ਜੀ ਤਾਂ ਮੇਰਾ ਵੀ ਕਰਦਾ ਸੀਗਾ ਰਹਿਣ ਨੂੰ, ਪਰ ਹੁਣ ਉਹ ਕਹਿੰਦਾ ਸਰਦਾ ਨਹੀਂ ਹੈਗਾ ਵੀ, ਕਹਿੰਦਾ ਆ ਕੇ ਕੰਮ ਧੰਦੇ ਕਰ ਲੈ। ਪਰ ਤੈਨੂੰ ਪਤਾ ਟਾਈਮ ਤੇ ਭੱਜਣਾ ਪੈ ਜਾਂਦੀ ਹੁੰਦੀ, ਟਾਈਮ ਤੇ ਕਾਹਲੀ 'ਚ ਕੋਈ ਕੰਮ ਨਹੀਂ ਬਣਦਾ ਹੁੰਦਾ।
ਠੀਕ ਐ, ਪਰ ਤੂੰ ਇੱਕ ਵਾਰ ਮੇਰੇ ਨਾਲ ਸਲਾਹ ਤਾਂ ਕਰ ਲੈਂਦੀ, ਕੱਲ ਨੂੰ ਵਗ ਜਾਂਦੀ, ਇੱਕ ਦਿਨ ਹੋਰ ਰਹਿ ਜਾਂਦੀ ਮੇਰੇ ਕੋਲ।
ਹੁਣ ਤਾਂ ਮਾਂ ਤੁਰ ਪਿਆ ਉਹ ਘਰੋਂ, ਲੈਣ ਆਉਣ ਲੱਗ ਰਿਹਾ ਮੈਨੂੰ। ਕੋਈ ਨਾ, ਵਿਆਹ ਤੋਂ ਬਾਅਦ ਫੇਰ ਆ ਜਾਊਂਗੀ ਮੈਂ।
ਚੱਲ ਠੀਕ ਆ, ਫਿਰ ਉਹ ਵੀ ਤਾਂ ਆ ਕੇ ਰੋਟੀ ਖਾਊਗਾ।
ਉਹ ਤਾਂ ਕਿਹੜਾ ਰੋਟੀ ਖਾਊਗਾ, ਤੈਨੂੰ ਪਤਾ ਖੜਦਾ ਤਾਂ ਹੁੰਦਾ ਨਹੀਂ ਉਹ, ਦੋ ਮਿੰਟ ਖੜੂਗਾ। ਉਹ ਚਾਹ ਚੂ ਪਿਆ ਦੀ ਉਹਨੂੰ, ਚਾਹ ਨਾਲ ਖਵਾ ਦੀ ਕੁਛ।
ਮੈਂ ਐਂ ਤਾਂ ਸਬਜ਼ੀ ਬਣੀ ਪਈ ਆ, ਰੋਟੀਆਂ ਹੀ ਤਾਰਨੀਆਂ ਨੇ ਚਾਰ।
ਜੇ ਖਾਣੀ ਹੋਈ ਉਦੋਂ ਤਾਰਦੀ ਬਸ, ਮੈਨੂੰ ਬਾਹਲੀ ਭੁੱਖ ਲੱਗ ਰਹੀ ਸੀ ਤਾਂ ਕਹਿੰਨੀ ਆ।
ਚੱਲ ਬਣਾ ਦਿੰਨੀ ਆ ਤਾਂ। ਐਂ ਦੱਸ, ਪੈਸੇ ਸਾਂਭ ਕੇ ਪਾ ਲਾ, ਉੱਥੇ ਪਏ ਨੇ ਅਲਮਾਰੀ 'ਚ।
ਪੈਸੇ ਤਾਂ ਮੈਂ ਪਾ ਲਏ ਸੀ ਸਾਂਭ ਕੇ।
ਚੱਲ ਠੀਕ ਐ, ਤੇ ਹੋਰ ਲੋੜ ਹੋਈ ਦੱਸ ਦੀ।
ਕਹਿੰਦੀ ਹੋਰ ਲੋੜ ਹੋਈ, ਮੈਨੂੰ ਤਾਂ ਇਹਦੀ ਟੈਨਸ਼ਨ ਲੱਗੀ ਪਈ ਹੈ ਵੀ ਇਹ ਕਿਵੇਂ ਤਾਰਾਂਗੇ।
ਲੈ, ਤੈਂ ਕਿਹਦੇ ਤਾਰਨੇ ਨੇ? ਮੈਂ ਕਿਹੜਾ ਜੇਬ ਚੋਂ ਦਏ ਨੇ ਵੀ ਜਿਹੜੇ ਤੂੰ ਮੋੜੇਂਗੀ। ਕੋਈ ਗੱਲ ਨਹੀਂ, ਉਹ ਤੋਂ ਹੀ ਮੰਗਾਏ ਨੇ, ਜੇ ਫੇਰ ਲੋੜ ਪੈ ਗਈ ਦੱਸ ਦੀ, ਉਹ ਤਾਂ ਪੈਸਿਆਂ ਵਾਲੀ ਮਸ਼ੀਨ ਆ, ਹੋਰ ਮੰਗਵਾ ਲੂੰਗੀ।
ਆਹੋ, ਕਹਿਣਾ ਹੀ ਸੌਖਾ ਹੈਗਾ, ਹੁਣ ਅਗਲੀ ਨੇ ਦੇਤੇ ਦੇਤੇ, ਅੱਗੇ ਨਹੀਂ ਅਗਲੀ ਦਿੰਦੀ ਹੈਗੀ ਜਿੰਨਾ ਤੱਕ ਨਾ ਮੋੜੇ।
ਨਾ ਕਿਉਂ ਨਹੀਂ ਦਊਗੀ?
ਹਮ।
ਡੰਡੇ ਦੇ ਮੂਹਰੇ ਡਰਦੀ ਸਾਰਾ ਕੁਝ ਮੰਗਾਊਗੀ।
ਚੱਲ ਚੰਗਾ ਮਾਂ, ਮੈਨੂੰ ਤਾਂ ਪਈ ਐ ਵੀ ਬਸ ਪੈਸੇ ਨਾਲ ਸਰ ਜੇ ਹਨਾ।
ਚੱਲ ਹੋਰ ਕੀ ਆ, ਨਾਲੇ ਜਾ ਕੇ ਉੱਥੇ ਆਪਣਾ ਉਹ ਕਰ ਲਈ, ਸਾਂਭ ਕੇ ਰੱਖ ਲਈ ਪੈਸੇ।
ਸਾਂਭ ਕੇ ਤਾਂ ਰੱਖੂੰਗੀ ਏ।
ਹਾਂ।
ਹੋਰ ਇੰਨੇ ਕੰਮ ਪਏ ਨੇ ਜਾ ਕੇ ਕਰਨ ਵਾਲੇ, ਟੈਨਸ਼ਨ ਹੋਈ ਪਈ ਐ ਮੈਨੂੰ ਤਾਂ।
ਚੱਲ ਠੀਕ ਆ, ਮੈਂ ਰੋਟੀ ਬਣਾਉਣੀ ਆ, ਤੂੰ ਖਾ ਲਾ। ਜੇ ਪ੍ਰਾਹੁਣਾ ਆਊਗਾ ਉਹਦੇ ਵਾਸਤੇ ਕੋਈ ਮਿੱਠਾ ਬਣਾ ਦੂੰਗੀ ਫਿਰ ਮੈਂ ਜਦੇ।
ਮਿੱਠਾ ਮੁੱਠਾ ਤਾਂ ਕੀ ਖਾਣਾ ਸੀ, ਲੇਟ ਹੋ ਜਾਂਗੇ। ਤੂੰ ਐ ਕਰੀ, ਜੇ ਤਾਂ ਉਹਨੇ ਰੋਟੀ ਬ- ਬਣਾਉਣੀ ਹੋਈ ਤਾਂ ਉਹਨੂੰ ਖਵਾ ਦੀ, ਨਹੀਂ ਚਾਹ ਨਾਲ ਬਿਸਕੁਟ ਹੀ ਰੱਖ ਦੀ।
ਚੱਲ ਠੀਕ ਹੈ।
ਊਂ ਤਾਂ ਰੋਟੀ ਖਾ ਕੇ ਆਉਂਦਾ ਹੋਊਗਾ, ਮੇਰੇ ਵਾਲੀ ਸੱਸ ਛੇਤੀ ਹੀ ਪਕਾ ਲੈਂਦੀ ਰੋਟੀਆਂ।
ਠੀਕ ਹੈ ਠੀਕ ਹੈ। ਤੇ ਤਾਂ ਉੱਨੋਂ ਮੇਰਾ ਦਿਲ ਜਾ ਛੋਟਾ ਕਰਤਾ, ਇੱਕਦਮ ਮੈਂ ਤਿਆਰ ਹੋ ਗਈ।
ਆਹੋ,
ਮੈਨੂੰ ਤਾਂ ਇੰਨਾ ਚਾਅ ਸੀਗਾ ਮੇਰੀ ਧੀ ਆਈ ਹੋਈ ਆ, ਮੇਰਾ ਜੀ ਲੱਗਿਆ ਹੋਇਆ।
ਜੀ ਤਾਂ ਮੇਰਾ ਵੀ ਕਰਦਾ ਸੀ ਰਹਿਣ ਨੂੰ, ਪਰ ਹੁਣ ਮੈਂ ਕੀ ਕਰਾਂ, ਮਜਬੂਰੀ ਹੈ ਮੇਰੀ ਬਈ, ਨਹੀਂ ਰਹਿ ਸਕਦੀ ਮੈਂ। ਨਾਲੇ ਐ ਕਰ, ਭਾਬੀ ਨੂੰ ਬੁਲਾ ਲਿਆ ਤੂੰ।
ਚੱਲ ਬੁਲਾ ਲੂੰਗੀ, ਬੁਲਾਉਣਾ ਤਾਂ ਪੈਣਾ ਹੀ ਆ, ਮੇਰੇ ਤੋਂ ਕਿਹੜਾ ਕੰਮ ਬਣਦਾ ਏ।
ਹੋਰ ਔਖੀ ਹੋ,
ਮੈਂ ਤਾਂ ਤੇਰੇ ਕਰਕੇ ਛੱਡਤੀ ਤੀ ਵੀ ਦੋ ਦਿਨ ਰਹਿ ਲੂਗੀ।
ਮੈਂ ਵੀ ਕਹਿੰਨੀ ਆ, ਕੱਲੀ ਉਰੇ ਕੰਮਾਂ ਚ ਔਖੀ ਹੋਏਗੀ।
ਨਾ ਮੈਂ ਤਾਂ ਮੁੰਡੇ ਨੂੰ ਅੱਜੇ ਕਹਿ ਦੂੰਗੀ ਭਾਈ ਆਪਣੀ ਨੂੰ ਲਿਆ, ਮੇਰੇ ਤੇ ਨਹੀਂ ਇੰਨਾ ਕੰਮ ਬਣਦਾ ਹੈਗਾ।
ਹਾਂ ਆਹੋ, ਉੱਥੇ ਕਰਦੀ ਵੀ ਕੀ ਹੈਗੀ ਉਹ?
ਮੈਨੂੰ ਤਾਂ ਐਂ ਮੈਂ ਤਾਂ ਪਾਸੇ ਤਾਂ ਤੋਰਤੀ ਤੀ ਵੀ ਆਪਾਂ ਸੌ ਗੱਲ ਕਰਨੀ ਹੁੰਦੀ ਆ, ਕਿੰਨਾ ਕੋਲਾ ਰੱਖੀ ਜਾਵਾਂਗੇ ਉਹ ਤੋਂ ਆਪਾਂ।
ਚੱਲ ਕੋਈ ਨਾ, ਹੁਣ ਗੱਲਾਂ ਕਰਨ ਦਾ ਮਾ ਟਾਈਮ ਕਿੱਥੇ ਹੈਗਾ, ਨਾਲੇ ਆਪਾਂ ਵਾਧੂ ਗੱਲਾਂ ਕਰ ਲਈਆਂ, ਕੱਲ ਦੇ ਕਰੀ ਕਰੀਏ ਜਾਂਦੇ ਆ।
ਚੱਲ ਠੀਕ ਆ, ਮੈਂ ਬਣਾਉਣੀ ਆ ਰੋਟੀ ਹੈਂ।
ਹਾਂ, ਛੇਤੀ ਬਣਾ ਦੇ।
ਹਾਂ, ਪਰ ਪੈਸੇ ਪਾ ਲਾ ਸਾਂਭ ਕੇ।
ਪਾ ਲਈ ਮਾਂ ਸਾਂਭ ਕੇ।
ਹਾਂ, ਮੈਂ ਬਣਾਉਣੀ ਆ, ਬਸ ਬਹਿ ਜਾ।
ਮੇਰੇ ਤੋਂ ਜ਼ਿਆਦਾ ਟੈਨਸ਼ਨ ਤਾਂ ਤੈਨੂੰ ਹੈਗੀ ਪੈਸਿਆਂ ਦੀ। ਛੇਤੀ ਕਰ, ਮਿੰਟ ਮਾਰ।
ਪ੍ਰੀਤ, ਚੱਲੀਏ ਹੁਣ ਆਪਾਂ?
ਚਲੋ।
ਅੱਜ ਤਾਂ ਰਹੇ ਜੀ।
ਉਹ ਨਹੀਂ ਬਈ, ਘਰੇ ਨਾ ਭੂਆ ਦੀ ਕੁੜੀ ਦਾ ਵਿਆਹ ਰੱਖਿਆ ਹੋਇਆ, ਐਵੇਂ ਹੁਣ ਸ਼ਾਪਿੰਗ ਵਗੈਰਾ ਵੀ ਕਰਨੀ ਆ ਅਸੀਂ, ਤਾਂ ਕਰਕੇ ਲੇਟ ਹੋ ਜਾਂਗੇ ਫਿਰ।
ਹਾਂ, ਇਹ ਵੀ ਗੱਲ ਸਹੀ ਆ, ਹੁਣ ਦਿਨ ਥੋੜ੍ਹੀ ਰਹਿ ਗਏ ਨਾ, ਫਿਰ ਕੋਈ ਸਮਾਨ ਸਮੂਨ ਖਰੀਦਣਾ ਹੋਊਗਾ, ਬਾਕੀ ਉੱਥੇ ਵੀ ਤਿਆਰੀ ਤੁਸੀਂ ਵੀ ਕਰਨੀ ਹੈ ਭਾਈ ਹੈਂ।
ਹਾਂਜੀ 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 ਬਿਲਕੁਲ।
ਚਲੋ ਇਹਨਾਂ ਨੂੰ ਜਾਣ ਦਿਓ, ਫਿਰ ਰਾ- ਰਾਤ ਫੇਰ ਲਾ ਜਾਣਗੇ ਕਦੇ।
ਫਿਰ ਕਦੇ ਆ ਜਾਊਂਗਾ ਬਾਈ, ਪੱਕਾ ਰਹਿ ਕੇ ਜਾਊਂਗਾ ਮੈਂ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ ਜ਼ਰੂਰ।
ਅਤੇ ਨਾਲੇ ਮਾਤਾ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਪੁੱਤ, ਦੱਸ।
ਉਹ ਪੈਸੇ ਨਾ ਮੈਂ ਥੋੜ੍ਹੇ ਟਾਈਮ ਤੱਕ ਮੋੜ ਦੂੰਗਾ, ਆ ਵਿਆਹ ਕਰਕੇ ਤੁਹਾਨੂੰ ਪਤਾ ਲੱਗੋ ਲੱਗ ਹੋ ਰਹੀ ਹੈ, ਜਦੋਂ ਮੇਰੇ ਕੋਲ ਹੋਏ ਮੈਂ ਆਪੇ ਮੋੜ ਦੂੰਗਾ।
ਲੈ, ਆਹ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ।
ਉਹ ਕੋਈ ਗੱਲ ਨਹੀਂ ਬਾਈ,
ਕੋਈ ਗੱਲ ਨਹੀਂ, ਜੇ ਮੋੜ ਹੋਏ ਤਾਂ ਮੋੜ ਦਿਓ, ਨਹੀਂ ਅਸੀਂ ਕਿਹੜਾ ਕਹਿੰਦੇ ਆ, ਮੇਰੀ ਧੀ ਆ, ਫੇਰ ਕੀ ਆ, ਧੀਆਂ ਨੂੰ ਦੰਦੇ ਹੀ ਹੁੰਦੇ ਨੇ, ਲੰਦੇ ਥੋੜੀ ਹੁੰਦੇ ਨੇ। ਨਾ ਮੋੜ ਹੋਏ ਪੁੱਤ ਟੈਨਸ਼ਨ ਨਾ ਲਈ, ਕੋਈ ਗੱਲ ਨਹੀਂ।
ਤਾਂ ਹੀ ਤਾਂ ਕਹਿੰਦੇ ਆਂਗੇ, ਰਿਸ਼ਤੇਦਾਰੀ ਰਿਸ਼ਤੇਦਾਰ ਦੇ ਕੰਮ ਆਉਂਦਾ ਹੁੰਦਾਗਾ। ਆਪਣੇ ਕੋਲ ਹੈਗੇ ਸੀ, ਤੁਹਾਨੂੰ ਦੇ ਤੇ, ਤੁਹਾਡਾ ਡੰਗ ਸਰ ਜੂਗਾ। ਕੋਈ ਗੱਲ ਨਹੀਂ, ਜਦੋਂ ਮੋੜਨੇ ਹੋਏ ਮੋੜ ਦਿਓ, ਨਾ ਮੋੜਨੇ ਹੋਏ ਤੁਹਾਡੀ ਮਰਜ਼ੀ ਆ, ਤਾਂ ਵੀ ਕੋਈ ਗੱਲ ਨਹੀਂ।
ਨਹੀਂ ਡੈਡੀ, ਕੋਸ਼ਿਸ਼ ਤਾਂ ਅਸੀਂ ਪੂਰੀ ਕਰਾਂਗੇ ਮੋੜਨ ਦੀ। ਮੋੜਨੇ ਕਿਉਂ ਨਹੀਂ ਹੈਗੇ, ਫਿਰ ਵੀ ਅਗਲੇ ਨਾਲ ਜ਼ੁਬਾਨ ਹੋਈ ਹੈ।
ਚੱਲ ਕੋਈ ਨਾ ਪੁੱਤ, ਫੇਰ ਕੀ ਹੋ ਗਿਆ, ਇੱਥੇ ਵੀ ਤੁਹਾਡੇ ਪੈਸੇ ਆ, ਉੱਥੇ ਵੀ ਤੁਹਾਡੇ ਪੈਸੇ ਆ, ਕੋਈ ਗੱਲ ਨਹੀਂ।
ਨਾਲੇ ਡੈਡੀ, ਤੁਸੀਂ ਇੰਨਾ ਟਾਈਮ ਦੇ ਤਾ ਸਾਨੂੰ, ਬਹੁਤ ਆ ਸਾਡੇ ਲਈ, ਅਤੇ ਮੈਂ ਨੈਕਸਟ ਮੰਥ ਤੱਕ ਆਪੇ ਮੋੜ ਦੂੰਗਾ।
ਕੋਈ ਗੱਲ
ਕੋਈ ਗੱਲ ਨਹੀਂ ਬਾਈ।
ਕੋਈ ਨਾ ਕੋਈ ਨਾ,
ਨਹੀਂ ਪੁੱਤ।
ਚੱਲੀਏ ਪ੍ਰੀਤ ਹੁਣ?
ਚਲੋ ਫਿਰ ਜਾਓ, ਫਿਰ ਕਬੀਲਾ ਨਾ ਕਰੋ।
ਹਾਂ, ਤੁਸੀਂ ਜਾਓ ਬਾਈ।
ਚੰਗਾ ਮਾਂ ਫਿਰ।
ਹੋਰ
ਚੱਲ
ਓਕੇ ਬਈ, ਮਿਲਦੇ ਹਾਂ।
ਓਕੇ ਬਾਈ।
ਚੰਗਾ ਮਾਤਾ ਜੀ।
ਕਈ ਵਾਰੀ ਕੋਈ ਹੋਰ ਲੋੜ ਹੁੰਦੀ ਆ ਤਾਂ ਦੱਸ ਦਿਓ ਚੰਗਾ,
ਚੰਗਾ ਮਾਂ।
ਠੀਕ ਆ
ਨਹੀਂ ਨਹੀਂ, ਕੋਈ ਗੱਲ ਨਹੀਂ,
ਬੇਝਿਜਕ ਹੋ ਕੇ।
ਪੁੱਤ, ਠੀਕ ਆ, ਠੀਕ ਆ ਪੁੱਤ।
ਬਿਲਕੁਲ ਠੀਕ ਆ ਮਾਤਾ ਜੀ। ਠੀਕ ਹੈ।
ਚੰਗਾ ਜੀ,
ਚੰਗਾ ਬਾਈ।
ਠੀਕ ਹੈ ਬਾਈ।
ਚੰਗਾ ਭਾਈ।
ਚੰਗਾ ਡੈਡੀ।
ਸਤਿ ਸ਼੍ਰੀ।
ਚੱਲ ਆ ਜਾ, ਛੱਡ ਤਾਂ ਆਈਏ, ਖੜ ਗਏ ਉਰੇ।
ਹਾਂ ਹਾਂ ਹਾਂ।
ਆ ਗਏ ਵੀਰੇ?
ਹਾਂ ਭੈਣੇ, ਬੱਸ ਤਾਂ ਮਿਲ ਗਈ ਸੀਗੀ।
ਮਿਲ ਗਈ ਸੀ ਬੱਸ? ਮੈਂ ਤਾਂ ਐਂ ਕਹਿੰਦੀ ਸੀ ਵੀਰੇ, ਤੁਸੀਂ ਮੋਟਰਸਾਈਕਲ ਦੀ ਵਗ ਜਾਂਦੇ, ਨਾਲੇ ਤੁਸੀਂ ਚਲੇ ਜਾਂਦੇ। ਕੀ ਕਹਿਣਗੇ ਉਹ ਵੀ ਮਾਂ ਨੂੰ ਕੱਲੀ ਨੂੰ ਭੇਜਤਾ।
ਬਈ ਤੈਨੂੰ ਪਤਾ ਬਾਟ ਬਾਹਲੀ ਹੈਗੀ, ਹੱਥ ਨੂੰ ਨਹੀਂ ਮੁੜਿਆ ਜਾਣਾ। ਜੇ ਮੈਂ ਉੱਥੇ ਰਹਿੰਦਾ ਤਾਂ ਘਰੇ ਔਖਾ ਹੋ ਜਾਂਦਾ। ਨਾਲੇ ਮਾਂ ਤਾਂ ਹੁਣ, ਨਾਲ ਮੇਰੀ ਗੱਲ ਸੁਣ, ਰਾਤ ਲਾਏ ਆਊ, ਨਾਲੇ ਫੁੱਲ ਚਕਾਏ ਆਊਗੀ। ਚਲ ਫੁੱਲਾਂ ਤੇ ਵਗ ਜਾਂਗੇ ਮੈਂ ਤੇ ਬਾਪੂ ਜੀ, ਲੋਟ ਲੱਗਿਆ।
ਉਹ ਤਾਂ ਠੀਕ ਹੈ ਵੀਰੇ, ਅੱਜ ਸੰਸਕਾਰ ਤੇ ਵੀ ਜਾਣ ਦਾ ਤੁਹਾਡਾ ਹੱਕ ਬਣਦਾ ਸੀ, ਫਿਰ ਵੀ ਆਪਣੀ ਸਕੀ ਮਾਸੀ ਸੀ ਵਿਚਾਰੀ।
ਫਿਰ ਹੁਣ ਬਾਪੂ ਨੂੰ ਕਿਹਾ ਸੀਗਾ ਮੈਂ, ਬਾਪੂ ਕਹਿੰਦਾ ਮੈਨੂੰ ਕੰਮ ਆ, ਕਹਿੰਦਾ ਉਹ ਕਿਸੇ ਨਾਲ ਸਾਈਆਂ ਵਧਾਈਆਂ ਲਾਈ ਬੈਠਾ ਹੈਗਾ। ਹੁਣ ਇਹ ਕੀ ਪਤਾ ਸੀ ਵੀ ਚਾਣ ਚੱਕ ਆਹ ਗੱਲ ਬਣੂਗੀ।
ਨਾਲੇ ਵੀਰੇ ਫੁੱਲਾਂ ਤੇ ਤਾਂ ਸਾਡਾ ਵੀ ਜਾਣ ਦਾ ਹੱਕ ਹੈ। ਹੁਣ ਮੈਂ ਉਰੇ ਆ ਰਹੀ ਹਾਂ, ਦੱਸ ਕਿਵੇਂ ਕਰਾਂ ਮੈਂ?
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਉਹ ਕੋਈ ਬਜ਼ੁਰਗ ਸੀ, ਢਿੱਲੀ ਮਿੱਸੀ ਸੀ। ਤੂੰ ਸਹੁਰਿਆਂ ਵਾਲੇ ਪਾਸੋਂ ਭੋਗ ਤੇ ਵਗ ਜੀ, ਨਾਲੇ ਆਪਣੇ ਪ- ਪ੍ਰਾਹੁਣੇ ਨੂੰ ਨਾਲ ਲੈ ਜੀ।
ਲੈ ਵੀਰੇ, ਕਹਿਣਗੇ ਨਾ ਤਾਂ ਸੰਸਕਾਰ ਤੇ ਆਏ ਨਾ ਫੁੱਲਾਂ ਤੇ ਆਏ, ਸਿੱਧਾ ਭੋਗ ਤੇ ਹੈ। ਹੁਣ ਮੈਂ ਵਿਆਹੀ ਹੋਈ ਆ, ਮੇਰਾ ਹੱਕ ਬਣਦਾ ਵੀਰੇ।
ਕਹਿਣਾ ਮੈਂ ਤੇਰੀ ਗੱਲ ਨੂੰ ਸਮਝਦਾਗਾ, ਹੱਕ ਤਾਂ ਬਣਦਾ, ਫਿਰ ਕੋਈ ਗੱਲ ਨਹੀਂ, ਭੋਗ ਤੇ ਵਗ ਜੀ। ਹੁਣ ਪਤੀ ਹੈਗਾ ਬੀਪੀ, ਅਗਲੇ ਦੇ ਕਬੀਲਦਾਰੀਆਂ ਹੁੰਦੀਆਂ ਨੇ ਘਰਾਂ ਦੇ ਵਿੱਚ, ਨਹੀਂ ਜਾਇਆ ਗਿਆ ਕਹਿ ਦਾਂਗੇ ਬੀਪੀ ਉਹਨਾਂ ਨੂੰ ਕੰਮ ਸੀਗਾ, ਵੀ ਚਲੋ ਭੋਗ ਤੇ ਇਕੱਠੇ ਵਗ ਜਾਂਗੇ ਆਪਾਂ, ਇੱਥੋਂ ਗੱਡੀ ਕਰਵਾਵਾਂਗੇ ਤਾਂ ਹੈਗੇ, ਚਾਹੇ ਤਾਂ ਇੱਥੇ ਆ ਜਿਓ, ਚਾਹੇ ਤੂੰ ਤੇ ਬਾਈ ਉਧਰ ਸਮੂਰ ਦੀ ਵਗ ਜਿਓ ਵੀ ਸਾਹਮਣੇ।
ਉਹ ਤਾਂ ਠੀਕ ਹੈ ਵੀਰੇ, ਸਵੇਰੇ ਫੁੱਲਾਂ ਤੇ ਨਾ ਭਾਬੀ ਨੂੰ ਵੀ ਨਾਲ ਲੈ ਜਾਓ ਤੁਸੀਂ, ਫਿਰ ਵੀ ਫਰਕ ਹੁੰਦਾ ਬੁੜੀ ਦਾ। ਅਗਲਾ ਕਹਿ ਦਿੰਦਾ ਬੁੜੀ ਕੋਈ ਵੀ ਨਹੀਂ ਆਈ ਹੈਗੀ।
ਇਹ ਤੋਂ ਕੀ ਕਰਾਉਣਾਗਾ, ਔਰ ਮਾਂ ਹੈਗੀ ਉੱਥੇ, ਮੈਂ ਵਗ ਜੂ ਜਾਂ ਬਾਪੂ ਨੂੰ ਤੋਰ ਦੂੰਗਾ। ਐਵੇਂ ਤੈਨੂੰ ਪਤਾ ਫਿਰ ਇਹ ਤਾਂ ਇਹ ਨਹੀਂ ਪਤਾ ਮਾੜੀ ਜਿਹੀ ਗੱਲ ਪਿੱਛੇ ਕਲੇਸ਼ ਕਰਕੇ ਬਹਿ ਜੇ, ਨਾਲੇ ਫਿਰ ਆਪ ਦਾ ਮਨ ਖਰਾਬ ਹੁੰਦਾ ਬਾਅਦ ਚ।
ਉਰੇ ਮੈਂ ਵੀ ਮੈਨੂੰ ਐ ਸੀ ਚੱਲ ਦੋ ਦਿਨ ਲਾ ਜੂੰਗੀ, ਹੁਣ ਉਧਰੋਂ ਮਾਸੀ ਐ ਹੋ ਗਈ, ਹੁਣ ਮੈਂ ਕਿੱਥੇ ਮੈਥੋਂ ਕਿੱਥੇ ਰਹਿ ਜਾਊਗਾ ਵੀਰੇ ਫਿਰ।
ਫਿਰ ਸਮੇਂ ਵਧੀਆ ਤੂੰ ਕਿਉਂ ਭੈਣੇ, ਤੂੰ ਮੇਰੀ ਗੱਲ ਸੁਣ, ਹੁਣ ਬੀਬੀ ਵੀ ਨਹੀਂ ਘਰੇ ਸਮਝੇ, ਹੁਣ ਤਾਂ ਤੂੰ ਦੋ ਤਿੰਨ ਦਿਨ ਲਾ ਦੇ ਇੱਥੇ, ਨਾਲੇ ਤੂੰ ਪ੍ਰਾਹੁਣੇ ਨੂੰ ਫੋਨ ਲਾ ਕੇ ਕਹਿ ਦੀ ਬਹਾਨਾ ਸਮਾਂ ਦੀ ਇੱਥੇ ਚਾਹੇ ਚਾਰ ਪੰਜ ਦਿਨ ਲਾ ਜਾ, ਕਹਿ ਦੀ ਤੂੰ।
ਉਹਨਾਂ ਦਾ ਤਾਂ ਆਪ ਹੀ ਫੋਨ ਆ ਗਿਆ ਸੀ ਮੈਨੂੰ, ਉਧਰੋਂ ਮੇਰੀ ਨਣਦ ਵੀ ਵਗ ਗਈ ਅੱਜ, ਉਹ ਤਾਂ ਆਪ ਇੱਕੋ ਹੀ ਰਾਤ ਲਾ ਕੇ ਗਈ ਆ ਦੱਸ।
ਵਗ ਵੀ ਗਈ?
ਵਗ ਗਈ ਉਹ ਤਾਂ ਅੱਜ ਸਵੇਰੇ ਲੈ ਗਿਆ ਉਹਦਾ ਪ੍ਰਾਹੁਣਾ।
ਚੱਲ ਫਿਰ ਉਹਨਾਂ ਦਾ ਵੀ ਵਿਆਹ ਬੂਹ ਦਾ ਕੰਮ ਜਾਂ ਹੋਊ ਨਾ ਫਿਰ, ਤਾਂ ਕਰਕੇ ਅਗਲੇ ਨੂੰ ਐ ਹੁੰਦਾ ਲੀੜਾ।
ਹਾਂ ਉਹਨਾਂ ਦੇ ਭੂਆ ਦੀ ਕੁੜੀ ਦਾ ਪਤਾ ਨੀ ਕਿਹਦਾ ਵਿਆਹ ਵੂਹ ਹੈ, ਸ਼ੱਕ ਸ਼ੁੱਕ ਫਿਰ ਸੌ ਤਿਆਰੀਆਂ ਹੁੰਦੀਆਂ ਨੇ ਬੰਦੇ ਦੀਆਂ,
ਵਿਆਹ ਤਾਂ ਨਹੀਂ ਭੋਗ ਦੇ ਵਿੱਚ ਆਉਂਦਾ,
ਹੁਣ ਮੈਨੂੰ ਕੀ ਪਤਾ ਹੈ।
ਪਰ ਹਜੇ ਤਾਂ ਰਹਿੰਦੇ ਹੋਣਗੇ ਵੀਹ ਪੱਚੀ ਦਿਨ ਤਾਂ ਭੋਗ ਤਾਂ।
ਚਲੋ ਭੋਗ ਤੇ ਤਾਂ ਫਿਰ ਉਹ ਉਹਨਾਂ ਦਾ ਕੀ ਹੈ, ਆਪਾਂ ਨੂੰ ਕਿਹੜਾ ਅਗਲਾ ਬੁਲਾਊਗਾ, ਗਾਹਾਂ ਭੂਆ ਦੀ ਕੁੜੀ ਦਾ ਵਿਆਹ ਹੈ ਨਾ, ਉਹ ਭੋਗ ਤੇ ਆਉਣਾ ਅਗਲੇ।
ਚਲੋ ਤਾਂ ਐਂ ਆ ਨਾ, ਕਈ ਵਾਰ ਗਾਹਾਂ ਦੀ ਗਾਹਾਂ ਚੱਲ ਸੱਦ ਲੈਂਦਾ ਹੁੰਦਾ ਅਗਲਾ, ਕਹਿੰਦਾ ਚੱਲ ਦੋਨੇ ਜੀ ਆ ਜਾਣਗੇ, ਹੋਰ ਤਾਂ ਕੀ ਹੁੰਦਾਗਾ।
ਹੂੰ ਮੈਨੂੰ ਤਾਂ ਲੱਗਦਾ ਨੀ ਵੀਰੇ ਸੱਦਣਗੇ, ਬਾਕੀ ਚੱਲ ਦੇਖੀ ਜਾਊਗੀ।
ਚੱਲ ਬਾਕੀ ਆਪਾਂ ਤਾਂ ਦੇਖ ਮੇਰੀ ਗੱਲ ਸੁਣ, ਰੁਪਈਏ ਸੀਗੇ ਉਹ ਤੂੰ ਦੇ ਆਈ ਫੜਾਇਆ ਆਈ, ਠੀਕ ਹੈ, ਤੇਰੀ ਸੀਗਾ ਵੀ ਚੱਲ ਵੀ ਕੱਲ ਨੂੰ ਅਗਲਾ ਆਖੂ ਵੀ ਪਹਿਲੀ ਵਾਰ ਸਵਾਲ ਪਾਇਆ ਸੀ ਵੀ ਰੁਪਈਏ ਨਹੀਂ ਬਣੇ, ਹੋਰ ਕੀ ਹੈਗਾ। ਹੋਰ ਉਹ ਮੋੜ ਤਾਂ ਦੇਣਗੇ, ਮੈਂ ਤੈਨੂੰ ਐਂ ਕਹਿੰਦਾ ਸੀਗਾ।
ਕੋਈ ਨਾ ਵੀਰੇ ਮੈਂ ਆਪੇ ਮੋੜ ਦੂੰਗੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ?
ਚੱਲ ਬਈ ਹੁਣ ਤੂੰ ਤਾਂ ਕਾਹਤੋਂ ਮੋੜਨੇ ਨੇ ਰੁਪਈਏ, ਤਾਂ ਅਗਲੇ ਨੇ ਵਰਤੇ ਨੇ। ਚੱਲ ਜਦੋਂ ਅਗਲਾ ਰੁਪਈਏ ਵਾਪਸ ਕਰੂਗਾ ਤਾਂ ਤੂੰ ਸੁਨੇਹਾ ਲਾ ਦੀ ਮੈਨੂੰ।
ਹਾਂ ਐ ਤਾਂ ਜ਼ਬਾਨ ਵਾਲੇ ਬੰਦੇ ਨੇ ਉਹ, ਐ ਤਾਂ ਹੁਣ ਮੈਨੂੰ ਮੇਰੀ ਨਣਦ ਦਾ ਪਤਾ ਹੀ ਹੈ, ਬਾਕੀ ਪ੍ਰਾਹੁਣਾ ਵੀ ਸਿਆਣਾ, ਕੋਈ ਗੱਲ ਨਹੀਂ, ਜਦੋਂ ਅਗਲੇ ਨੇ ਜ਼ਬਾਨ ਹੀ ਕਰ ਲਈ ਤਾਂ ਮੋੜ ਦੇਣਗੇ।
ਉਹ ਮੈਂ ਹਾਂ ਉਹ ਮੈਂ ਕਦੇ ਕਦੇ ਐਂ ਜੇ ਸੋਚਦਾ ਹੁੰਦਾ, ਮੈਂ ਕਿਹਾ ਜਿਵੇਂ ਹਨਾ ਵੀ ਵਿਆਹੇ ਨੂੰ ਵੀ ਥੋੜਾ ਟਾਈਮ ਹੀ ਹੋਇਆ ਹੈਗਾ ਹਨਾ, ਵੀ ਐਂ ਰੁਪਈਏ ਜੇ ਮੰਗਣੇ ਹਨਾ,
ਬਾਕੀ ਉਹ ਸੀ ਨਾ ਲਵ ਮੈਰਿਜ ਸੀ ਫਿਰ ਇਹਨਾਂ ਦੀ ਆਪਸ ਚ, ਤੁਹਾਨੂੰ ਪਤਾ ਹੀ ਹੈ ਫਿਰ ਤਾਂ ਜ਼ਿਆਦਾ ਖੁੱਲ ਜਾਂਦੇ ਆਪਸ ਚ ਨਾ।
ਤਾਂ ਵੀ ਫੇਰ ਵੀ ਐਂ ਔਖਾ ਤਾਂ ਹੋ ਹੀ ਜਾਂਦਾ ਨਾ, ਪ੍ਰਾਹੁਣਾ ਤਾਂ ਸੋਚਦਾ ਨਾ ਵੀ ਗਾਹਾਂ ਰੁਪਈਏ ਹਨਾ।
ਫਿਰ ਉਹਨਾਂ ਨੇ ਤਾਂ ਉੱਥੇ ਹੀ ਮੰਗੇ ਸੀ ਵੀਰੇ ਅਗਲੀ ਨੇ ਆਪਦੇ ਪੇਕਿਆਂ ਤੋਂ, ਉਹ ਤਾਂ ਚੱਲ ਮੈਂ ਹੀ ਕਹਿਤਾ ਵੀ ਚੱਲ ਤੁਹਾਡੇ ਕੋਲ ਹੈ ਨਹੀਂ, ਮੈਂ ਤੁਹਾਡੀ ਹੈਲਪ ਕਰ ਦਿੰਨੀ ਆ।
ਚਲ
ਉਹਨਾਂ ਨੇ ਕਿਹੜਾ ਮੈਨੂੰ ਕਿਹਾ ਸੀ ਵੀ ਤੂੰ ਹੀ ਲੈ ਕੇ ਆ।
ਮੇਰੀ ਗੱਲ ਸੁਣੋ, ਮੈਂ ਤੈਨੂੰ ਇੱਕ ਗੱਲ ਦੱਸਦਾ ਹੋਰ ਭੈਣੇ, ਬਾਹਲਾ ਕਬੀਲਦਾਰੀ ਦੇ ਵਿੱਚ ਹਿੱਸਾ ਨਹੀਂ ਲੈਂਦੇ ਹੁੰਦੇ, ਠੀਕ ਹੈ? ਜਿਵੇਂ ਅਗਲਾ ਕਬੀਲਦਾਰੀ ਚਲਾਉਂਦਾ ਚਲਾਈ ਲੈਣ ਦੇ, ਤੂੰ ਐਵੇਂ ਵਿੱਚ ਹਿੱਸਾ ਨਾ ਐਵੇਂ ਕੋਈ ਕੱਲ ਨੂੰ ਹੋਰ ਸਵਾਲ ਪਾਤਾ ਤੈਨੂੰ ਅਗਲੇ ਨਾਲ ਤਾਂ ਮੂੰਹ ਪੈ ਜਾਂਦਾ ਹੈਗਾ। ਫਿਰ ਨਾਲੇ ਕੱਲ ਤੋਂ ਆਪਾਂ ਤੋਂ ਨਾ ਭੁਗਤ ਹੋਈ ਹਨਾ, ਫਿਰ ਤੂੰ ਆਖੇਂਗੀ ਹਾਂ ਹਾਂ ਵੀਰੇ ਤੂੰ ਵੀ ਮੇਰੇ ਨਾਲ ਖੜਾ ਨਹੀਂ ਗਾ। ਮੈਂ ਤਾਂ ਕਹਿਣਾ ਹੁੰਦਾ ਕੋਈ ਗੱਲ ਨਹੀਂ, ਜਦੋਂ ਅਗਲਾ ਦਾ ਸਾਰਾ ਕੁਝ ਹੈਗਾ ਵੀ ਆਪੇ ਕਬੀਲਦਾਰੀ ਚਲਾਉਣ ਜਿਵੇਂ ਮਰਜ਼ੀ ਚਲਾਉਣ, ਤੂੰ ਆਪਦਾ ਹਿੱਸਾ ਲੈ, ਕਿਉਂਕਿ ਫਿਰ ਔਖਾ ਹੋ ਜਾਂਦਾ। ਹੁਣ ਤੂੰ ਚੱਲ ਸਵਾਲ ਪਾ ਤਾ ਜੇ ਕਹੇ ਤਾ, ਅਸਲ ਤੇ ਚੁੱਪ ਰਹਿਣ ਦੀ ਲੋੜ ਹੀ ਨਹੀਂ ਸੀ ਨਾ, ਤਾਂ ਇੱਧਰ ਕਲੇਸ਼ ਪੈਂਦਾ।
ਨਹੀਂ ਮੈਨੂੰ ਐ ਸੀ ਨਾ, ਹਾਂ ਫਿਰ ਵੀ ਚੱਲ ਅਗਲੇ ਕਹਿਣਗੇ ਵੀ ਜਮੀ ਨਹੀਂ ਬੋਲਦੀ ਹੈਗੀ, ਵੀ ਸਾਡੇ ਨਾਲ ਨਹੀਂ ਖੜਦੀ, ਪਤਾ ਨਹੀਂ। ਚਲੋ ਆਪਾਂ ਜਿੰਨੇ ਜੋਗੇ ਹੈਗੇ ਸੀ ਆਪਾਂ ਇਹੋ ਜਿਹੇ ਉਹ ਕਰਤਾ।
ਦੇਖ ਭੈਣੇ, ਸਾਰੀ ਉਮਰ ਪਈ ਹੈਗੀ, ਇਹ ਕਿਹੜਾ ਕੋਈ ਪੰਜ ਦਸ ਸਾਲਾਂ ਦੀ ਰਿਸ਼ਤੇਦਾਰੀ ਹੁੰਦੀ ਹੈਗੀ, ਇਹ ਤਾਂ ਗਾਹਾਂ ਉਹ ਗੱਲ ਆ ਵੀ ਸੌ ਦੋ ਸੌ ਸਾਲ ਚੱਲੀ ਜੇ ਵਰਤਣਾ ਹੋਵੇ ਤਾਂ ਗਾਹਾਂ ਜਵਾਕਾਂ ਦੀ ਵੀ ਰਿਸ਼ਤੇਦਾਰੀਆਂ ਪੈ ਜਾਂਦੀਆਂ ਹੁੰਦੀਆਂ ਨੇ, ਬਥੇਰਾ ਵਰਤਣ ਨੂੰ ਟਾਈਮ ਪਿਆ ਹੈਗਾ, ਅੱਜੇ ਤੋਂ ਔਖਾ ਹੋ ਜਾਂਦਾ ਨਾ।
ਹਮ। ਵੀਰੇ ਮਾੜਾ ਜਿਹਾ ਭਾਬੀ ਨੂੰ ਵੀ ਕਹਿ ਦੇ ਮਾੜਾ ਮੋਟਾ ਬਾਹਰ ਬਹਿ ਜੂਗੀ ਮੇਰੇ ਕੋਲ, ਮੈਂ ਦੋ ਦਿਨ ਆਈ ਆ, ਉਧਰੋਂ ਮਾਂ ਵਗ ਗਈ ਹੁਣ।
ਮੈਨੂੰ ਤਾਂ ਇਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ ਜਮਾਂ ਵੀ।
ਇਹ ਤੂੰ ਕੀ ਕਰੀਏ ਹੁਣ, ਜੇ ਬੋਲਦੇ ਆ ਭਈ ਫਿਰ ਕਲੇਸ਼ ਕਰਦੀ ਹੈਗੀ। ਮੈਂ ਤਾਂ ਕੁਛ ਕਹਿੰਦਾ ਨਹੀਂਗਾ, ਜਿਵੇਂ ਕਰਦੀ ਆ ਆਪਦੀ ਮਰਜ਼ੀ ਕਰੀ ਜਾਣ ਦੇ, ਆਪਣਾ ਕੀ ਲੈਣਾ। ਆਪਦਾ ਵਧੀਆ ਬਸ, ਨਾ ਇਹਨੂੰ ਬਾਹਲਾ ਮੈਂ ਤਾਂ ਬੁਲਾਉਣਾ ਹੁੰਦਾ ਗਾ, ਜਿੰਨਾ ਕੰਮ ਕਰ ਦਿੰਦੀ ਹੈਗੀ ਠੀਕ ਆ, ਐਵੇਂ ਵੱਧ ਬੁਲਾਵਾਂ ਕਲੇਸ਼ ਕਰ ਲੂਗੀ।
ਹੂੰ। ਤੂੰ ਬੁਲਾ ਕੇ ਤਾਂ ਲਿਆ ਇੱਕ ਵਾਰੀ, ਕਿਸੇ ਹੋਰ ਬਹਾਨੇ ਨਾਲ ਬੁਲਾ ਲਿਆ ਜਾ।
ਚਾਹ ਪਈਏ ਘੁੱਟ?
ਹਾਂ, ਚਾਹ ਮੈਂ ਲਿਆ ਦਿੰਨੀ ਆ ਬਾਕੀ ਵੀਰੇ।
ਚਲ ਮੈਂ ਹੀ ਪੀ ਆਉਣਾ, ਚੱਲ ਨਾਲ ਉਹਨੂੰ ਸੱਦ ਲੈਂਦਾ ਫਿਰ, ਕਹਿ ਦਿੰਦਾ ਵੀ ਬਾਹਰ ਨਿਕਲਿਆ ਸਾਰਾ ਦਿਨ ਅੰਦਰ ਫੋਨ ਦੇਖੀ ਜਾਂਦੀ, ਫੋਨ ਦਾ ਖੜਾ ਨਹੀਂ ਛੱਡਦੀ।
ਹਾਂ, ਠੀਕ ਹੈ।
ਜੱਸੀ, ਜੱਸੀ,
ਕੀ ਐ?
ਉਰਾ ਅੰਦਰ ਹੀ ਵੜ ਕੇ ਬੈਠੇ ਰਹਿੰਦੇ, ਬਾਹਰ ਵੀ ਦੇਖ ਲਿਆ ਕਰ ਕੀ ਕੁਛ ਹੋ ਜਾਂਦਾ ਹੈਗਾ।
ਪਈ ਸੀ, ਉਰੇ ਆਇਓ ਨਾ।
ਬਾਹਰ ਆ ਜਾ ਉੱਠ ਕੇ, ਰਾਤ ਦੀ ਪਈ ਹੈਗੀ।
ਕੀ ਹੋ ਰਿਹਾ ਹੈ?
ਮੇਰੀ ਗੱਲ ਸੁਣ, ਤੈਨੂੰ ਮਾੜੀ ਮੋਟੀ ਸੰਗ ਸ਼ਰਮ ਹੈਗੀ ਹੈ ਕਿ ਨਾ?
ਕਿ ਸੰਗ ਸ਼ਰਮ ਨੂੰ ਮੈਂ ਕੀ ਕਰਤਾ?
ਫਿਰ ਅੰਦਰ ਬੜੀ ਬੈਠੀ ਐ, ਕੁੜੀ ਇਕੱਲੀ ਬੈਠੀ ਐ ਬਾਹਰ, ਉਹਦੇ ਕੋਲੇ ਬਹਿ ਜਾ। ਤੈਨੂੰ ਪਤਾ ਵੀ ਮਾਸੀ ਮਰ ਗਈ, ਮਾਂ ਤਾਂ ਉੱਥੇ ਗਈ ਹੋਈ ਹੈਗੀ।
ਮੈਂ ਵੀ ਬਿਮਾਰ ਹੋ ਰਹੀ ਹਾਂ ਤਾਂ ਪਈ ਸੀ, ਸ਼ੌਂਕ ਨੂੰ ਨਹੀਂ ਪਈ ਹੈਗੀ ਅੰਦਰ ਵੜ ਕੇ।
ਫਿਰ ਬਿਮਾਰ ਹੀ ਹੋਈ ਐ, ਮਰੀ ਤਾਂ ਨਹੀਂ ਨਾ।
ਮਰ ਜੂੰਗੀ, ਤੂੰ ਤਾਂ ਇਹੀ ਭਾਲਦਾ ਹੈ।
ਮੇਰੀ ਗੱਲ ਸੁਣ, ਐਵੇਂ ਇਹ ਕੁੜੀ ਸਾਹਮਣੇ ਮੈਥੋਂ ਛੱਤਰ ਨਾ ਖਾ ਲਿਆਂ ਦੀ ਬੇਇੱਜ਼ਤੀ ਨਾ ਕਰਾ ਲਈ। ਚੁੱਪ ਕਰਕੇ ਉਹਦੇ ਨਾਲ ਕੰਮ ਕਰਵਾ ਦੇ ਸਾਰੇ, ਮਾਂ ਹੈ ਨਹੀਂ ਉਹ ਕਿਤੇ ਇਕੱਲੀ ਔਖੀ ਹੁੰਦੀ ਫਿਰ ਇਹ।
ਕੰਮ ਮੈਂ ਸਾਰੇ ਕਰਕੇ ਪਈ ਸੀ, ਉਹਦੇ ਵਾਸਤੇ ਛੱਡ ਕੇ ਨਹੀਂ ਪਈ ਹੈਗੀ।
ਕਾਹਦੇ ਵਾਸਤੇ ਕਲੇਸ਼ ਕਰਦੀ ਹੁੰਦੀ ਹੈਗੀ ਕਿਸ?
ਮੈਂ ਤਾਂ ਕਲੇਸ਼ ਕੀਤਾ ਵੀ ਨਹੀਂ, ਤੁਸੀਂ ਲੱਗ ਰਹੇ ਹੋ ਬੋਲਣ ਹੁਣ। ਮੈਂ ਤਾਂ ਚੁੱਪ ਕਰੀ ਅੰਦਰ ਪਈ ਆਂ।
ਫਿਰ ਜੇ ਉਹੀ ਤੂੰ ਕੁੜੀ ਕੋਲੇ ਪੈ ਜੇ ਜਾ ਕੇ ਮੰਜਾ ਢਾ ਕੇ, ਐਂ ਤਾਂ ਹੋਊ ਚੱਲ ਵੀ ਹਾਂ ਵੀ ਕੋਲੇ ਆ ਕੇ ਪੈ ਗਈ। ਉਹ ਵੀ ਮਸਾਂ ਆਉਂਦੀ ਹੈ, ਦੋ ਚਾਰ ਦਿਨ ਲਾਉਂਦੀ ਹੈ, ਜੇ ਉਹਦਾ ਵੀ ਜੀ ਕਰਦਾ ਮੈਂ ਆਪਦੀ ਭਰਜਾਈ ਨਾਲ ਗੱਲਾਂ ਕਰਾਂ।
ਫੇਰ ਜੇ ਆ ਗਈ, ਉਹ ਤਾਂ ਉਰੀ ਬੈਠੀ ਹੈਗੀ ਹੁਣ, ਹਾਲ ਦੀ ਤਾਂ ਹੈ ਨਹੀਂ, ਮਹੀਨਾ ਉਰੇ ਲਾ ਕੇ ਜਾਊਗੀ, ਕੋਈ ਗੱਲ ਨਹੀਂ। ਮੈਥੋਂ ਨਹੀਂ ਉਹਦੇ ਕੋਲ ਬੈਠਾ ਜਾਂਦਾ ਨਾਲੇ।
ਕਿਉਂ, ਉਹਦਾ ਘਰ ਨਹੀਂ ਉੱਥੇ?
ਹੋਣਾ ਨਹੀਂ ਹੈਗਾ ਤਾਂ ਹੀ ਉਰੇ ਆਈ ਹੋਊਗੀ।
ਤੂੰ ਨਹੀਂ ਜਾਂਦੀ ਹੁੰਦੀ ਉਹਦੇ ਪੇਕੇ?
ਮੈਂ ਕਿੱਦੇ ਗਈ ਆਂ? ਜੇ ਮੈਂ ਤਾਂ ਦੋ ਦਿਨ ਵੀ ਵਗ ਜਾਵਾਂ, ਉਹਦੀ ਸੂਲੀ ਟੰਗ ਦਿੰਦੇ ਹੁੰਦੇ ਹੋ ਤੁਸੀਂ ਤਾਂ ਮਗਰੋਂ ਮੈਨੂੰ।
ਜਦੋਂ ਵਿਆਹੀ ਸੀ ਉਦੋਂ ਦੇਖ ਦਸ ਦਸ ਦਿਨ ਨਹੀਂ ਮੁੜਦੀ ਸੀ ਉਹ ਤਾਂ, ਸਾਰਾ ਦਿਨ ਮੇਰੀ ਮਾਂ ਮੇਰੀ ਭਰਜਾਈ, ਜਿਵੇਂ ਕੋਈ ਉਹ ਕਹਿੰਦਾ ਤਾਂ ਚੰਦ ਉਤਰੇ ਹੁੰਦੇ ਨੇ ਉਹ।
ਹੁਣ ਤਾਂ ਨਹੀਂ ਜਾਂਦੀ ਹੈਗੀ, ਚੱਲ ਨਵੇਂ ਨਵੇਂ ਤਾਂ ਚਾਅ ਹੁੰਦਾ ਹੈ। ਪਹਿਲਾਂ ਮੈਨੂੰ ਕਿੰਨਾ ਆਹੋ ਨਵੀਂ ਵਿਆਹੀ ਹੈਗੀ, ਸਾਲ ਹੋਣ ਵਾਲਾ ਹੋ ਗਿਆ ਉਹਦੇ ਵਿਆਹ ਨੂੰ, ਕੋਈ ਮਹੀਨਾ ਤਾਂ ਹੋਇਆ ਨਹੀਂ।
ਤੇ ਫਿਰ ਉਹ ਵੀ ਨਵੀਂ ਵਿਆਹੀ ਹੈ ਨਾ। ਸਾਲ ਕਿੱਥੇ ਹੋ ਗਿਆ, ਹਜੇ ਛੇਵਾਂ ਮਹੀਨਾ ਲੱਗਿਆ ਹੈਗਾ। ਨਾਲੇ ਮੇਰੀ ਗੱਲ ਸੁਣ ਲੈ, ਕੁੜੀਆਂ ਨੂੰ ਪੇਕੇ ਹਮੇਸ਼ਾ ਹੀ ਪਿਆਰੇ ਹੁੰਦੇ ਨੇ, ਚਾਹੇ ਸੌ ਸਾਲ ਹੋ ਜਾਣ ਵਿਆਹੀ ਨੂੰ।
ਆਹੋ ਛੇ ਮਹੀਨੇ ਹੋ ਗਏ, ਜੇ ਛੇ ਮਹੀਨੇ ਹੋ ਗਏ ਫੇਰ ਕੀ ਕਰੀਏ? ਚੱਲ ਦੋ ਲੱਖ ਤਾਂ ਉਹਨੇ ਮੰਗ ਵੀ ਲਿਆ, ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨੇ ਦੋ ਲੱਖ ਮੰਗ ਲਿਆ। ਅੱਗੇ ਹਾਲੇ ਪਤਾ ਨਹੀਂ ਸਾਰੀ ਉਮਰ ਚ ਕੀ ਕੁਛ ਕਰੂਗੀ ਉਹ, ਕੀ ਕੁਛ ਖਾਊਗੀ ਇੱਥੋਂ ਲਿਜਾ ਲਿਜਾ ਕੇ।
ਕਿਉਂ, ਖਾਣ ਵਾਸਤੇ ਰੁਪਏ ਮੰਗੇ ਨੇ? ਹੱਥਦਾਰ ਫੜ ਕੇ ਲੈ ਕੇ ਗਈ ਹੈ। ਰਿਸ਼ਤੇਦਾਰ ਕਾਹਦੇ ਵਾਸਤੇ ਹੁੰਦੇ ਨੇ? ਇੱਕ ਦੂਜੇ ਨਾਲ ਖੜਨ ਵਾਸਤੇ ਹੁੰਦੇ ਨੇ। ਜੇ ਹੁਣ ਮੈਂ ਨਹੀਂ ਖੜੂੰ ਆਪਦੀ ਭੈਣ ਨਾਲ, ਹੋਰ ਕੌਣ ਖੜੂਗਾ? ਜਦੋਂ ਰੁਪਏ ਮੋੜ ਦੋ ਤਾਂ ਇਸੇ ਗਲਤੀ ਮੱਚੀ ਪਈ ਉਹਦੇ ਦੀ ਵੀ ਹਾਂ ਕੁੜੀ ਐਸ ਘਰ ਦੇ ਵਿੱਚੋਂ ਰੁਪਏ ਕਿਉਂ ਲਏਗੀ।
ਚੱਲ ਬਈ ਆਹੋ ਮੈਂ ਤਾਂ ਮੱਚੀ ਪਈ ਆ, ਜੋ ਤੈਨੂੰ ਪਤਾ ਹੀ ਹੈਗਾ, ਫਿਰ ਦੁਬਾਰੇ ਦੁਬਾਰੇ ਕਾਹਤੋਂ ਮੇਰੇ ਮੂੰਹੋਂ ਕਢਾਉਣਾ ਹੁੰਦਾ?
ਫਿਰ ਜੇ ਤੈਨੂੰ ਮੈਂ ਇੱਕੇ ਵਾਰੀ ਕਹਿਤਾ ਸੀ ਵੀ ਉਹਨੇ ਹੱਥ ਦਾ ਰੁਪਏ ਫੜੇ ਨੇ, ਜੇ ਨਾ ਮੋੜੇ ਹਾਂ ਫੇਰ ਤੂੰ ਕਹਿ ਸਕਦੀ ਹੈ ਵੀ ਹਾਂ ਵੀ ਕੁੜੀ ਇੱਥੋਂ ਰੁਪਏ ਲੈ ਗਈ ਵਿਆਹ ਤੋਂ ਬਾਅਦ ਵੀ।
ਕਹਿ ਦੂੰਗੀ ਕੋਈ ਗੱਲ ਨਹੀਂ, ਜਦੋਂ ਮੈਨੂੰ ਪਤਾ ਹੀ ਲੱਗਣ ਲੱਗ ਰਿਹਾ ਵੀ ਮੋੜਦੇ ਨਹੀਂ ਹੈਗੇ, ਮੋੜਨ ਵਾਲੀ ਸ਼ਕਲ ਹੀ ਨਹੀਂ ਉਹਨਾਂ ਦੀ। ਜੇ ਮੋੜਨ ਵਾਲੇ ਹੁੰਦੇ ਉਹ ਪਹਿਲਾਂ ਲੈਂਦੇ ਨਹੀਂ ਸੀ ਆਪਾਂ ਤੋਂ ਪੈਸੇ, ਆਪਦੇ ਆੜਤੀਓ ਤੋਂ ਲੈ ਲੈਂਦੇ।
ਉਹ ਸਭ ਕੁਝ ਕਰਨਾ ਪੈਂਦਾਗਾ।
ਹਾਂ
ਮੈਂ ਵੀ ਵੀਹਾਂ ਵਾਰੀ ਫੜੇ ਨੇ ਵੀ ਆਪਣੇ ਭੂਆ ਵਰਗੇ ਦੇ ਰੁਪਏ ਮੈਂ ਵੀ ਮੋੜੇ ਨੇ। ਫਿਰ ਫਿਰ ਆਪਣੀ ਕੋਈ ਮੇਰੀ ਸਾਈਕਲ ਨਹੀਂ ਸੀ?
ਗੱਲਾਂ ਦੇਖ ਕਰਦੀ, ਨਾਲੇ ਕੱਲ ਤਾਂ ਕੁੜੀ ਆਈ ਆ ਹਜੇ, ਤੂੰ ਅੱਜ ਹੀ ਉਹਨਾਂ ਬਰਕਰੇ ਕਰਨ ਲੱਗ ਗਈ।
ਚੱਲ ਕੋਈ ਨਾ, ਫਿਰ ਜੇ ਕੱਲ ਆਈ ਹੈਗੀ ਫਿਰ ਕੀ ਹੋ ਗਿਆ ਦੱਸ? ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਮੈਂ ਤਾਂ ਬੈਠਦੀ ਨੀ ਉਹਦੇ ਕੋਲੇ। ਜੇ ਉਹਨੂੰ ਬਾਹਲੀ ਸ਼ੌਂਕ ਹੈ ਮੇਰੇ ਕੋਲੇ ਬੈਠਣਾ ਤਾਂ ਅੰਦਰ ਆ ਜੇ ਉਰੇ, ਮੈਥੋਂ ਨੀ ਧੁੱਪ 'ਚ ਬੈਠਿਆ ਜਾਂਦਾ, ਮੈਂ ਤਾਂ ਪਈ ਆਂ।
ਮਾੜਾ ਮੋਟਾ ਦੇਖ ਲਈਦਾ ਹੁੰਦਾਗਾ, ਜੇ ਤੇਰਾ ਹੱਸਣ ਵਰਗਾ ਚਿਹਰਾ ਨਹੀਂ ਤਾਂ ਢੰਗ ਹੀ ਕਰ ਲੈ ਹੱਸਣ ਦਾ, ਪਤਾ ਤਾਂ ਲੱਗਣ ਦੇਵੇ।
ਕਿਉਂ ਕਰ ਲਾਂ? ਮੈਥੋਂ ਤਾਂ ਹੁੰਦੇ ਨੀ ਡਰਾਮੇ ਡਰੂਮੇ।
ਡਰਾਮੇ ਹੋਰ ਤਾਂ ਬਥੇਰੇ ਕਰਨ ਜਾਂਦੇ ਡਰਾਮੇ, ਆਹ ਡਰਾਮਾ ਨਹੀਂ ਕਰਨਾ ਆਉਂਦਾ ਵੀ ਹਾਂ ਕਿਸੇ ਨਾਲ ਗੱਲਾਂ ਕਰਨਾ ਵੀ ਖੁਸ਼ ਹੋ ਜੇ ਉਹ।
ਹਾਂ, ਤੂੰ ਬੈਠ ਜਾ ਉਹਦੀ ਭੈਣ ਕੋਲੇ, ਫਿਰ ਬੈਠ ਜਾ।
ਮੈਂ ਤਾਂ ਬੈਠੂ ਪਈ, ਮੇਰੀ ਤਾਂ ਭੈਣ ਆ,
ਫਿਰ ਜੇ ਤੇਰੀ ਭੈਣ ਤੂੰ ਬੈਠ ਜਾ, ਮੇਰਾ ਕਾਹਤੋਂ ਤੇਰਾ ਦਿਮਾਗ ਖਾਇਆ?
ਫਿਰ ਤੂੰ ਕਾਹਦੇ ਵਾਸਤੇ ਇਸ ਘਰ ਦੇ ਵਿੱਚ
ਆ, ਅੱਛਾ ਤੇਰੀ ਭੈਣ ਕੋਲੇ ਬੈਠਣ ਵਾਸਤੇ ਆ, ਹੋਰ ਕੰਮ ਨਹੀਂ।
ਐ ਨਹੀਂ? ਆ ਤੇਰੇ ਕਰਕੇ ਨਹੀਂ ਮੈਂ ਗਿਆ, ਮਾਸੀ ਮਰੀ ਆ ਮੇਰੀ, ਮੈਨੂੰ ਪਤਾ ਸੀ ਬਾਅਦ ਚ ਤੂੰ ਇਹ ਨਹੀਂ ਪਤਾ ਕੀ ਕਲੇਸ਼ ਪਾਏਂਗੀ।
ਵਗ ਜਾਂਦਾ ਨਾਲ ਉਹਦੀ ਭੈਣ ਨੂੰ ਲੈ ਜਾਂਦਾ, ਸਾਰੇ ਵਗ ਜਾਂਦੇ ਟੱਬਰ, ਮੈਥੋਂ ਕੀ ਕਰਾਉਣਾ ਸੀ ਦੱਸ?
ਆ ਕਰਾਉਣਾ ਸੀ ਤੇ ਤੈਨੂੰ ਕਿਹੜਾ ਪਤਾ ਨਹੀਂ ਵੀ ਰਿਸ਼ਤੇਦਾਰਾਂ ਕਿਵੇਂ ਵਰਤਦੇ, ਤੈਨੂੰ ਪਤਾ ਇਹ ਚੀਜ਼ ਦਾ ਪਤਾ ਨੀ ਨਾ ਭੈਣ ਭਾਈ ਨਾਲ ਕਿਵੇਂ ਵਰਤਣਾ ਹੁੰਦਾਗਾ।
ਤੁਹਾਨੂੰ ਤਾਂ ਉਹਦੀ ਮਾਸੀ ਦਾ ਜ਼ਿਆਦਾ ਮੋਹ ਆਉਂਦਾ ਸੀ ਤਾਂ ਹੀ ਕਹਿੰਦੀ ਆ, ਫਿਰ ਤੁਸੀਂ ਵਗ ਜਾਂਦੇ ਫਿਰ ਸਾਰਾ ਟੱਬਰ ਵਗ ਜਾਂਦਾ।
ਭਈ ਆਉਂਦਾ, ਮੇਰੀ ਤਾਂ ਮਾਸੀ ਸੀ। ਹਾਂ ਵੀ ਇੱਥੇ ਵਧੀਆ ਆਪਦੇ ਪੇਕਿਆਂ ਨੂੰ ਸਾਦੀ ਮਾਰਦੀ ਗੱਲਾਂ, ਬਹਿ ਜਾ ਜਾ ਕੇ ਜੇ ਬੈਠਣਾ।
ਹਾਂ, ਮੇਰੇ ਪੇਕੇ ਮੇਰੇ ਪੇਕੇ ਦੇ ਬਾਲਾਂ ਨੂੰ ਤੂੰ ਮੱਛਿਆ ਕਰ, ਮੇਰੇ ਪੇਕੇ ਤਾਂ ਤੇਰਾ ਮੂੰਹ ਉਹੀ ਨਹੀਂ ਦੇਖਦੇ ਆ ਕੇ ਉਰੇ।
ਆ ਦੇਖਦੇ ਵੀ ਕਿਉਂ ਤੋਰੀ ਸੀ, ਉਹਦੇ ਕਿਹੜਾ ਦਿਸ਼ਾ ਨਹੀਂ, ਉਹਦੇ ਕਿਉਂ ਦੇਖਿਆ ਸੀ ਮੇਰਾ ਮੂੰਹ?
ਦਿਖਿਆ ਨਹੀਂ ਹੋਣਾ ਮੈਨੂੰ ਲੱਗਦਾ।
ਆ ਦੇਖਿਆ ਨਹੀਂ ਹੋਣਾ, ਦੇਖਿਆ ਤਾਂ ਮੈਨੂੰ ਨਹੀਂ ਤੇਰਾ ਮੂੰਹ।
ਤੂੰ ਵਗ ਜਾ, ਵਗ ਜਾ, ਜਾ ਬਹਿ ਜਾ ਉਹਦੇ ਕੋਲ ਜਾ ਕੇ।
ਸਾ ਬਾਹਰ ਵੀ ਨਾ ਨਿਕਲੀ ਹੋਣਾ, ਜੇ ਕਮਰੇ ਚੋਂ ਬਾਹਰ ਨਿਕਲ ਲੱਤਾਂ ਤੋੜ ਦੂੰ ਮੈਂ ਤੇਰੀਆਂ।
ਆਉਂਦੀ ਨਹੀਂ, ਮੈਨੂੰ ਬੋਲ ਵੀ ਨਾ ਮਾਰੀ।
ਸਤਿ ਸ਼੍ਰੀ ਅਕਾਲ ਮੰਮੀ।
ਹੈ। ਹਾਂ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਅੰਮੀ, ਹੋ ਠੀਕ ਹੋ ਤੁਸੀਂ?
ਸਤਿ ਸ੍ਰੀ ਅਕਾਲ। ਹਾਂ ਹਾਂ, ਵਧੀਆ।
ਪ੍ਰੀਤ, ਮੇਰੀ ਗੱਲ ਸੁਣ, ਮੈਨੂੰ ਪੈਸੇ ਦੇ, ਮੈਂ ਜਾਣਾ ਛੇਤੀ।
ਔਨ ਸਰ ਕਹਿੰਦਾ ਪੈਸੇ ਦੇ, ਸਾਂ ਤਾਂ ਲੈ ਲਓ, ਦੇ ਦੂੰਗੀ, ਕੋਈ ਗੱਲ ਨਹੀਂ।
ਉਹ ਯਾਰ ਤੈਨੂੰ ਦੇਖਿਆ ਉੱਥੇ ਘਰੇ ਕਿੰਨਾ ਟਾਈਮ ਲਵਾਤਾ, ਤੈਨੂੰ ਕਹੀ ਜਾਂਦਾ ਸੀ ਚੱਲ ਚੱਲ ਚੱਲ।
ਕਿੰਨਾ ਕੁ ਟਾਈਮ ਲਵਾਤਾ? ਚਾਹ ਤੁਸੀਂ ਨਹੀਂ ਪੀਤੀ ਹੈਗੀ, ਕਿੰਨਾ ਕੁ ਟਾਈਮ ਲੱਗ ਗਿਆ ਤੁਹਾਨੂੰ?
ਉਹ ਚੱਲ ਚੰਗਾ, ਬਾਹਲੀ ਗੱਲ ਨਾ ਕਰ, ਮੈਨੂੰ ਪੈਸੇ ਦੇ, ਚਾਹੀਦੇ ਆ ਮੈਨੂੰ।
ਮੰਮੀ ਇਹਨਾਂ ਨੂੰ ਸਮਝਾ ਦਿਓ ਨਾ ਵੀ ਬੈਠ ਤਾਂ ਜਾਓ, ਪਾਣੀ ਪੀ ਲਓ, ਚਾਹ ਪੀ ਲਓ, ਦੇ ਦੂੰਗੀ ਮੈਂ ਪੈਸੇ, ਭੱਜੀ ਚੱਲੀ ਆ ਕਿਤੇ ਮੈਂ?
ਨਾ ਭਾਈ, ਫਿਰ ਬਹਿ ਜਿਓ, ਕੋਈ ਗੱਲ ਨਹੀਂ। ਫਿਰ ਜੇ ਮੰਗਦਾ ਮੁੰਡਾ ਪੈਸੇ ਦੇ ਦੇ।
ਮੰਮੀ ਤੂੰ ਤਾਂ ਸਮਝਾ ਸਕਦੀ ਆ, ਮੈਂ ਰੱਖਣ ਥੋੜੀ ਲੱਗੀ ਆ ਇਹਨੂੰ, ਇਹ ਦੇਣੇ ਇਹਦੇ ਖਾਤਰ ਹੀ ਲਿਆਂਦੇ ਨੇ ਮੈਂ।
ਮੈਂ ਉਹ ਤਾਂ ਮੈਨੂੰ ਵੀ ਪਤਾ ਭਾਈ, ਅਸੀਂ ਮੰਗਾਏ ਨੇਗੇ। ਜਦੋਂ ਉਹੀ ਗੱਲ ਇਹਨੂੰ ਜਵਾਕ ਨੂੰ ਲੋੜ ਆ ਪੈਸਿਆਂ ਦੀ ਤਾਂ ਹੀ ਮੰਗਾਏ ਨੇ ਤੇਥੋਂ।
ਮੰਮੀ ਤੁਸੀਂ ਤਾਂ ਮੰਗਵਾ ਲਈ, ਪਰ ਤੁਹਾਨੂੰ ਪਤਾ ਵੀ ਮੈਂ ਲੈ ਕੇ ਕਿਵੇਂ ਆਈ ਆ? ਉਹ ਤਾਂ ਮੇਰੀ ਮਜਬੂਰੀ ਹੈਗੀ ਵੀ ਮੈਂ ਕਿਸੇ ਨੂੰ ਦੱਸ ਨਹੀਂ ਸਕਦੀ।
ਨਾ ਭਾਈ, ਜਿਹਨੂੰ ਮਰਜ਼ੀ ਦੱਸਣਾ ਦੱਸ ਦੇ, ਸਾਨੂੰ ਕਿਹੜਾ ਕਿਸੇ ਦਾ ਡਰ ਮਾਰਿਆ।
ਮੈਂ ਤਾਂ ਮਾਂ ਉੱਥੇ ਬਹਾਨਾ ਲਾ ਕੇ ਆਈ ਆ ਵੀ ਸਾਡੀ ਨਣਦ ਦੀ ਕੁੜੀ ਦਾ ਵਿਆਹ ਹੈਗਾ, ਜੇ ਕਿਤੇ ਕੱਲ ਉਹਨਾਂ ਨੂੰ ਪਤਾ ਲੱਗ ਗਿਆ, ਗਲਤ ਤਾਂ ਮੈਂ ਵੱਜੂੰਗੀ।
ਫਿਰ ਲੱਗ ਜਾਂਦੇ ਭਾਈ ਪਤਾ, ਨਾ ਕਰਾਉਂਦੀ ਵਿਆਹ। ਉਹ ਤਾਂ ਚੱਕ ਕੇ ਮੇਰੇ ਮੁੰਡੇ ਨਾਲ ਵਿਆਹ ਕਰਾ ਲਿਆ, ਉਦੋਂ ਸੋਚਣਾ ਸੀ ਤਾਂ ਇਹ ਗੱਲਾਂ।
ਉਹ ਪ੍ਰੀਤ ਤੂੰ ਆ,
ਐਡੀ ਤਾਂ ਮੰਮੀ ਗੱਲ ਵੀ ਨਹੀਂ ਹੈਗੀ ਜਿੰਨੀਆਂ ਤੁਸੀਂ ਗੱਲਾਂ ਮੈਨੂੰ ਸੁਣਾਈ ਜਾਂਦੇ ਹੋ।
ਮੇਰੀ ਗੱਲ ਸੁਣ, ਬਾਅਦ ਚ ਲੜ ਲਈ, ਮੈਨੂੰ ਪੈਸੇ ਦੇ, ਆਪੇ ਲੜੀ ਜਾਇਓ ਬਾਅਦ ਚ। ਫੜਾ ਇੱਧਰ।
ਜਾਂ ਅੰਦਰ ਹੀ ਲੈ ਜਾ ਭਾਈ, ਉੱਥੇ ਜਾ ਕੇ ਕੱਢ ਲਈ।
ਉਹ ਤਾਂ ਬਸ ਮੈਂ ਫਸੀ ਪਈ ਆ, ਮੈਂ ਕੁਝ ਬੋਲ ਨਹੀਂ ਸਕਦੀ। ਜੇ ਕਿਤੇ ਮੈਂ ਲਵ ਮੈਰਿਜ ਨਾ ਕਰਾਈ ਹੁੰਦੀ ਨਾ, ਫਿਰ ਦੱਸਦੀ ਮੈਂ ਤੁਹਾਨੂੰ।
ਹਾਂ ਹਾਂ ਭਾਈ। ਨਾ ਉਹ ਤਾਂ ਛੇਤੀ ਕਹਿੰਦੀ ਮੈਂ ਆਪਦੇ ਪਸੰਦ ਦੇ ਨਾਲ ਵਿਆਹ ਕਰਾਉਣਾ। ਮੇਰੇ ਮੁੰਡੇ ਨੂੰ ਕੀ ਰਿਸ਼ਤਿਆਂ ਦਾ ਘਾਟਾ ਸੀਗਾ?
ਫਿਰ ਮੈਨੂੰ ਕਿਹੜਾ ਘਾਟਾ ਸੀਗਾ? ਨਾਲੇ ਮੈਂ ਕਿਹੜਾ ਤੁਹਾਡੇ ਮੁੰਡੇ ਨਾਲ ਵਿਆਹ ਕਰਵਾ ਕੇ ਕੋਈ ਗੁਨਾਹ ਕਰਤਾ?
ਗੁਨਾਹ ਤਾਂ ਭਾਈ ਅਸੀਂ ਕਰਤਾ ਹੈ, ਜਿਹੜੀ ਤੇਰੇ ਵਰਗੀ ਉਰੇ ਲਿਆਂਦੀ। ਨਾਲੇ ਤੇਰੇ ਭਰਾ ਕੋਲ ਕੀ ਨਹੀਂ ਹੈਗਾ ਦੇਣ ਨੂੰ? ਸਾਰਾ ਕੁਝ ਆ, ਦੇ ਹੀ ਸਕਦਾ ਕਿ ਭੁੱਖਾ ਮਰਦਾ ਉਹ?
ਮੈਂ ਮੰਨਦੀ ਆ ਮੇਰੇ ਭਰਾ ਕੋਲੇ ਸਾਰਾ ਕੁਝ ਹੈ ਦੇਣ ਨੂੰ, ਪਰ ਇਹਦਾ ਮਤਲਬ ਇਹ ਥੋੜੀ ਹੈ ਵੀ ਉਹ ਮੈਨੂੰ ਹੀ ਲਟਾਈ ਜਾਵੇ ਸਾਰਾ ਕੁਝ। ਨਾਲੇ ਉਹਨੇ ਅਗਲੇ ਨੇ ਆਪਦੇ ਘਰ ਵਾਲੀ ਤੋਂ ਮੰਗ ਕੇ ਫੇਰ ਦਿੱਤੇ ਨੇ ਮੈਨੂੰ, ਬਹੁਤ ਵੱਡੀ ਗੱਲ ਹੈ ਇਹ।
ਫਿਰ ਮੈਂ ਕੀ ਕਰਾਂ ਭਾਈ, ਜੇ ਘਰ ਵਾਲੀ ਤੋਂ ਮੰਗ ਕੇ ਦਿੱਤੇ ਨੇ? ਭਾਈ ਤਾਂ ਚਾਹੇ ਕਿਤੋਂ ਮਰਜ਼ੀ ਲਿਆ ਕੇ ਦੇਵੇ, ਦੇਣੇ ਪੈਂਦੇ ਨੇ ਭਾਈਆਂ ਨੂੰ ਤਾਂ ਭਾਈ ਪੈਸਾ ਟਕਾ।
ਕਿਉਂ ਦੇਣੇ ਪੈਂਦੇ ਹੁੰਦੇ ਨੇ?
ਹਾਂ,
ਜਦੋਂ ਮੈਨੂੰ ਵਿਆਹ ਤਾਂ ਕਰਤਾ, ਉਹ ਤੋਂ ਬਾਅਦ ਵੀ ਭਰਾ ਆਪਦੀ ਭੈਣ ਨੂੰ ਖਵਾਈ ਜਾਵੇ ਘਰ।
ਫਿਰ ਭਾਈ ਹੱਕ ਹੀ ਹੁੰਦਾ ਪੇਕਿਆਂ ਦਾ ਤਾਂ ਦੇਣ ਦਾ ਧੀਆਂ ਨੂੰ।
ਕੋਈ ਗੱਲ ਨਹੀਂ, ਐਤਕੀ ਤਾਂ ਮੈਂ ਲਿਆ ਤੇ ਮੰਮੀ, ਪਰ ਅੱਗੇ ਤੋਂ ਮੈਨੂੰ ਕਹਿ ਨਾ ਦਿਓ, ਮੈਂ ਨਹੀਂ ਲੈ ਕੇ ਆਉਂਦੀ ਹੁਣ।
ਨਾ ਤੂੰ ਤਾਂ ਹੁਣੇ ਨਖਰੇ ਕਰਨ ਲੱਗ ਗਈ ਭਾਈ।
ਨਖਰੇ ਕਾਹਦੇ ਨੇ ਇਹ ਚ?
ਹਾਂ,
ਨਾਲੇ ਕਿੱਥੋਂ ਦਾ ਅਸੂਲ ਹੈਗਾ ਇਹ ਵੀ ਵਿਆਹ ਤੋਂ ਬਾਅਦ ਕੁੜੀ ਆਪਦੇ ਪੇਕਿਆਂ ਤੋਂ ਪੈਸੇ ਲੈ ਕੇ ਆਉਂਦੀ ਹੁੰਦੀ ਆ?
ਮੈਨੂੰ ਨਹੀਂ ਪਤਾ ਹੈਗਾ, ਦੇਖ ਸਾਰੇ ਦਿੰਦੇ ਨੇ ਆਪਦੇ ਧੀਆਂ ਨੂੰ, ਠੀਕ ਆ ਭਾਈ, ਉਹਨਾਂ ਨੂੰ ਤਾਂ ਦੇਣਾ ਪਊਗਾ ਜਿੰਨਾ ਚਿਰ ਉਹੀ ਗੱਲ ਵਿਆਹੀ ਹੈਗੀ ਜਦੋਂ।
ਐ ਕਿਵੇਂ ਦੇਣਾ ਪਊਗਾ? ਮੇਰੀ ਗੱਲ ਸੁਣ ਲਓ, ਮੈਂ ਜਵਾਨ ਕਰਕੇ ਆਈ ਆ, ਨਾਲੇ ਉਹਨਾਂ ਨੂੰ ਕਹਿ ਦੇ ਵੀ ਮਹੀਨੇ ਦੇ ਅੰਦਰ ਅੰਦਰ ਨਾ ਪੈਸੇ ਅਰੇਂਜ ਕਰ ਦੋ, ਵਾਪਸ ਕਰਨੇ ਨੇ ਉਹਨਾਂ ਦੇ।
ਦੇਖਾਂਗੇ ਜਦੋਂ ਮੁੜਨਗੇ, ਅਜੇ ਸਾਡੇ ਕੋਲੇ ਕੁਝ ਨਹੀਂ ਹੈਗਾ। ਜੇ ਸਾਡੇ ਕੋਲੇ ਹੁੰਦੇ ਅਸੀਂ ਮੰਗਾਉਂਦੇ ਕਾਹਨੂੰ ਫਿਰ?
ਐ ਕਿਵੇਂ ਦੇਖਾਂਗੇ? ਉਹ ਤਾਂ ਬੜਾ ਕਹਤਾ ਸੀਗਾ ਵੀ ਲੈ ਆ ਪੁੱਤ ਲੈ ਆ, ਕੋਈ ਨਾ, ਉਹਨੇ ਪੈਸੇ ਦੇਣੇ ਨੇ ਕਿਸੇ ਦੇ। ਹੁਣ ਤੁਹਾਡੀ ਜ਼ਬਾਨ ਵੀ ਨਹੀਂ ਹੈਗੀ ਕੋਈ।
ਨਾ ਫਿਰ ਤੂੰ ਲੈ ਕੇ ਵੀ ਕੀ ਆਈ ਸੀ ਭਾਈ, ਜੇ ਹੁਣ ਪੈਸੇ ਵੀ ਨਹੀਂ ਲਿਆ ਕੇ ਦੇ ਸਕਦੀ ਸਾਨੂੰ?
ਲੈ ਕੇ ਕੀ ਨਹੀਂ ਆਈ ਮੈਂ? ਤੁਹਾਡੇ ਘਰੇ ਕੁਛ ਹੈਗਾ ਸੀ? ਸਾਰਾ ਕੁਛ ਮੇਰੇ ਭਰਾ ਨੇ ਦਿੱਤਾ ਸੀ ਮੈਨੂੰ।
ਆਹੋ, ਭਰਾ ਨੇ ਦਿੱਤਾ ਸੀ ਤੇਰੇ ਨੇ, ਦੁਨੀਆ ਦਿੰਦੀ ਆ ਫਿਰ।
ਗਲਤੀ ਤਾਂ ਮੇਰੀ ਹੈ ਜਿਹੜੀ ਮੈਂ ਲਵ ਮੈਰਿਜ ਕਰਾਈ ਸੀਗੀ। ਜੇ ਨਾ ਕਰਾਈ ਹੁੰਦੀ ਨਾ, ਇਹਨਾਂ ਕਹਾਉਣਾ ਨਹੀਂ ਸੀ ਮੈਂ ਕਿਸੇ ਤੋਂ।
ਨਾ ਕਰਾਉਂਦੀ ਕਿਹੜਾ ਕੋਈ ਕਿ- ਉਹੀ ਗੱਲ ਆ, ਮੇਲਾ ਪਾਉਣ ਗਿਆ ਸੀ ਤੈਨੂੰ।
ਕਿਉਂ ਪੁੱਤ ਓਏ?
ਆ ਗਿਆ ਬਾਪੂ, ਗਿਆ ਨੀ ਤੂੰ?
ਉਹ ਹੋਰ ਨਾਲੇ ਮੈਨੂੰ ਉਧਰੋਂ ਬੰਨ ਕੇ ਬਹਾ ਲਿਆ, ਨਾਲੇ ਉਹ ਕਹਿੰਦੇ ਇੱਥੇ ਹੀ ਸਰ ਗਿਆ।
ਇੱਥੇ ਹੀ ਬਹਿ ਜਾਣਾ ਮੰਜੇ ਤੇ।
ਕਹਿੰਦੇ ਯਾਰ ਜੇ ਪਹਿਲਾਂ ਪਤਾ ਲੱਗ ਜਾਂਦਾ ਮੈਂ ਤੇਰੀ ਮਾਂ ਦੇ ਨਾਲ ਹੀ ਵਗ ਜਾਂਦਾ।
ਫਿਰ ਸਾਨੂੰ ਕਹਿੰਦਾ ਦੱਸ ਤਾਂ ਦਿੰਦੇ ਕਦੇ ਵੀ ਵੀ ਜੇ ਇੱਥੇ ਉਹ ਗੱਲਾਂ ਸਰ ਗਿਆ ਫਿਰ ਤੂੰ ਨਾਲ ਮਾਂ ਦੇ ਵਗ ਜਾਂਦਾ, ਨਾਲੇ ਚਲ ਉਹਨਾਂ ਨੂੰ ਐ ਹੁੰਦਾ ਵੀ ਚਲ ਵੀ ਮਾਸੜ ਆ ਗਿਆ।
ਉਹ ਹੋਰ ਹੋਰ ਬੜਾ ਚਿੱਤ ਦੁਬਿਧਾ ਚ ਪਿਆ ਪਿਆ ਵੀ ਭਾਵੇਂ ਬਾਗੀ ਗਈ ਤੇਰੀ ਮਾਂ, ਫੇਰ ਵੀ ਅਗਲਾ ਕਹਿੰਦਾ ਸਿਆਣੇ ਬੰਦੇ ਆਏ ਨਹੀਂ ਯਾਰ, ਔਖਾ ਹੈ।
ਚਲ ਤੇ ਘਰੇ ਵੀ ਨਹੀਂ ਸਰਦਾ ਨਾ ਬਾਪੂ।
ਹਾਂ ਉਹ ਤਾਂ ਹੈ। ਤੇ ਇੱਕ ਪੁੱਤ ਮੇਰੇ ਦਿਮਾਗ ਤੇ ਇਹ ਗੱਲ ਆਈ ਪਈ ਹੈ ਵੀ ਦੇਖ ਤੇਰਾ ਮਾਸੜ ਨੂੰ ਹੋ ਗਿਆ ਸਾਲ ਮਰੇ ਨੂੰ, ਮਗਰੀਆ ਤੇਰੀ ਮਾਸੀ ਚੱਲ ਗਈ, ਦੇਖ ਲੈ ਉਹਨਾਂ ਨੇ ਘਰ ਕੀ ਕੁਛ ਨਹੀਂ ਲਾਇਆ ਪਰ ਫੇਰ ਵੀ ਨਹੀਂ ਬਚੀ, ਹੈਨਾ?
ਹਾਂ ਹੋਰ ਬਾਪੂ ਫਿਰ ਬਿਮਾਰੀ ਬਹੁਤ ਚੰਦਰੀ ਚੀਜ਼ ਹੈ ਤਾਂ ਕਹਿੰਦੇ ਕਿਸੇ ਮਾੜੇ ਦੇ ਮਾੜੇ ਬੰਦੇ ਤੇ ਵੀ ਨਾ ਆਵੇ।
ਹਾਂ ਬਸ ਉਹੀ ਗੱਲ ਹੈ।
ਹਾਂ
ਤੇ ਹੁਣ ਵਿਚਾਰੀਆਂ ਉਹ ਕੁੜੀਆਂ ਨਿਆਣੀਆਂ ਕੀ ਕਰਨੀਆਂ ਕੀ ਨਾ ਕਰਨੀਆਂ,
ਹੋਰ ਉਹੀ ਤਾਂ ਮੈਂ ਸੋਚੀ ਜਾਂਦਾ ਹੈਗਾ, ਕੱਲੀਆਂ ਰਹਿ ਗਈਆਂ ਘਰ ਦੇ ਵਿੱਚ ਯਾਰ।
ਸੋ ਸੋਚਣਾ ਤਾਂ ਬਣਦਾ ਹੀ ਆ ਪੁੱਤ। ਹੁਣ ਤੂੰ ਐਂ ਕਰ ਵੀ ਕੋਈ ਨਾ ਕੋਈ ਆਪਾਂ ਹੀਲਾ ਕਰੀਏ, ਘੱਟੋ ਘੱਟ ਭੋਗ ਵੇਲੇ ਨੂੰ ਪੰਜਾਹ ਹਜ਼ਾਰ ਰੁਪਈਆ ਤਾਂ ਦੇਈਏ, ਕੋਈ ਜਵਾਕੜੀਆਂ ਨੂੰ ਸਹਾਰਾ ਲੱਗ ਜੇ। ਹੁਣ ਦੱਸ ਉਹ ਜਵਾਕੜੀਆਂ ਕਿਹੜੇ ਪਾਸੇ ਜਾਣਗੀਆਂ, ਕਿੱਧਰ ਨਾ ਜਾਣਗੀਆਂ।
ਬਾਪੂ ਮੇਰੀ ਗੱਲ ਸੁਣ, ਉਹ ਤਾਂ ਮੈਂ ਤੇਰੀ ਗੱਲ ਸਮਝਦਾਗਾ। ਹੁਣ ਮਾਸੜ ਤੇ ਵੀ ਰੁਪਈਏ ਲਾਏ ਸੀ, ਉਹ ਤਾਂ ਚੱਲ ਮੇਰਾ ਵਿਆਹ ਨਹੀਂ ਹੋਇਆ ਸੀ ਜੀ ਹੈ ਨਾ, ਇਹਨੂੰ ਇੰਨਾ ਪਤਾ ਸੀ।
ਹਾਂ,
ਉਹ ਤਾਂ ਗੱਲ ਤੇਰੀ ਮੈਂ ਸਮਝਦਾਗਾ, ਪਤਾ ਵੀ ਮਾਸੜ ਤੇ ਵੀ ਆਪੇ ਰੁਪਈਏ ਲਾਏ ਸੀ, ਪਰ ਤੈਨੂੰ ਵੀ ਪਤਾ ਬਾਪੂ ਉਦੋਂ ਆ ਜੱਸੀ ਨੂੰ ਇੰਨਾ ਕਬੀਲਦਾਰੀ ਦਾ ਆਪਣੇ ਦਾ ਪਤਾ ਨਹੀਂ ਸੀ। ਜੇ ਹੁਣ ਆ ਤਾਂ ਕੁੜੀ ਦੇ ਰੁਪਈਆਂ ਦਾ ਨਹੀਂ ਖਹਿੜਾ ਛੱਡਦੀ, ਹੁਣ ਲਾਉਣੇ ਤਾਂ ਚੱਲ ਆਪਾਂ ਨੂੰ ਪੈਣਗੇ ਮਾਸੀ ਦੇ ਰੁਪਈਏ ਭੋਗ ਤੇ, ਤਾਂ ਕੋਈ ਕਰਦੇ ਆ ਹੱਲ, ਕੋਈ ਦੇਖਦੇ ਆ ਫਿਰ।
ਦੇਖਦੇ ਨਹੀਂ ਪੁੱਤ, ਇਹ ਤਾਂ ਹੀਲਾ ਕਰਨਾ ਪਊਗਾ, ਕਿਉਂ ਛੋਟੀਆਂ ਛੋਟੀਆਂ ਜਵਾਕੜੀਆਂ, ਜੇ ਆਪਾਂ ਹੀ ਨਹੀਂ ਖੜਾਂਗੇ ਤਾਂ ਫਿਰ ਕੌਣ ਖੜੂ? ਨਾਲੇ ਆਪਾਂ ਪਹਿਲਾਂ ਤੋਂ ਖੜਦੇ ਆਂ, ਫਿਰ ਰਿਸ਼ਤੇਦਾਰੀ ਵੀ ਕਾਹਦੀ ਹੋਈ ਜੇ ਦੁੱਖ ਦੇ ਸੁੱਖ ਦੇ ਨਾ ਖੜੇ।
ਉਹ ਤਾਂ ਹੁਣ ਬਾਪੂ ਮੈਨੂੰ ਹੀ ਪਤਾ, ਆਪਾਂ ਨੂੰ ਉਹ ਗੱਲ ਆ ਵੀ ਮੂਹਰੇ ਰੱਖਦੇ ਨੇ ਹਰ ਇੱਕ ਪਾਸੇ। ਹੁਣ ਵਿਆਹ ਵੀ ਤਾਂ ਕਰਨਾ ਆਪੋ ਕੁੜੀਆਂ ਦਾ, ਐ ਹੁਣ ਘਰੇ ਵੀ ਨਹੀਂ ਬਿਠਾਈ।
ਕਰਨਾ ਪਊ,
ਚੱਲ ਅੱਗੇ ਤਾਂ ਮਾਸੀ ਸੀਗੀ, ਚੱਲ ਬੈਠੀ ਸੀ ਇਹਨਾਂ ਕੋਲੇ।
ਉਹ ਵੀ ਹੁਣ ਆਪਾਂ ਨੂੰ ਕਰਨਾ ਹੀ ਪੈਣਾ ਪੁੱਤਰਾ, ਉਹ ਵੀ ਕਰਨਾ ਹੀ ਪੈਣਾ, ਕਿਉਂਕਿ ਕਿਹੜਾ ਬਗਾਨੀਆਂ ਨੇ।
ਚਲ ਉਹ ਤਾਂ ਮੇਰੀ ਗੱਲ ਸੁਣ ਬਾਪੂ, ਉਹ ਤਾਂ ਦੇਖ ਕੁੜੀਆਂ ਦੀ ਕਿਸਮਤ ਆ, ਰੱਬ ਹੁੰਦਾ ਕਹਿੰਦੇ ਘਰ ਦੇ ਤੇ ਕੁੜੀ ਦੇ ਵਿਆਹ ਦੇ ਵਿੱਚ ਹਨਾ, ਕੋਈ ਨਾ ਕੋਈ ਇਹੋ ਜਿਹੇ ਕੁੜੀਆਂ ਸਿਆਣੀਆਂ ਨੇ, ਕੋਈ ਨਾ ਕੋਈ ਇਹੋ ਜਿਹਾ ਪਰਿਵਾਰ ਮਿਲ ਜੂਗਾ ਜਿਹੜਾ ਕੋਈ ਬਿਨਾਂ ਰੁਪਈਆਂ ਤੋਂ ਮਿਲ ਜਾਂਦੇ ਨੇ ਬਥੇਰੇ ਹੈ।
ਹਾਂ ਬਸ ਬਸ ਉਹ ਗਾਂ। ਹਾਂ, ਹੁਣ ਕਰਨਾ ਤਾਂ ਪੈਣੀ ਹੈ। ਜੇ ਚੱਲ ਉਹ ਜਵਾਕ ਵੀ ਮਾੜਾ ਮੋਟਾ ਕੋਈ ਸਹਾਰੇ ਵਾਲਾ ਹੁੰਦਾ ਫੇਰ ਵੀ ਸੀ ਵੀ ਕੋਈ ਜਵਾਕ ਹੀ ਹੈ, ਹੁਣ ਦੋਨੇ ਕੁੜੀਆਂ ਕੁੜੀਆਂ ਨੇ, ਉਹ ਤਾਂ ਹੁਣ ਮਾਂ ਪਿਓ ਚੱਲ ਗਿਆ, ਆਪਣੇ ਵਾਸਤੇ ਰਹਿ ਗਿਆ।
ਊਂ ਤਾਂ ਮੇਰੀ ਗੱਲ ਸੁਣ, ਭੋਗ ਤਾਂ ਗੁਰਦੁਆਰੇ ਪਾਉਣਗੇ, ਉਹ ਤਾਂ ਮਾਂ ਨੂੰ ਮੈਂ ਕਿਹਾ, ਮਾਂ ਥੋੜਾ ਤੈਨੂੰ ਵੀ ਪਤਾ ਹੁਣ ਡਰਦੀ ਹੈਗੀ ਇਹ ਤੋਂ ਹਨਾ ਵੀ ਕੀ ਘਰੇ ਗੱਲ ਕਰੂੰ।
ਹੂੰ ਉਹ ਡਰਦੀ ਆ, ਘਰ ਦੇ ਕਲੇਸ਼ ਤੋਂ ਡਰਦੇ ਆ ਪੁੱਤ, ਅਸੀਂ ਵੀ ਡਰਦੇ ਆ ਵੀ ਸੋਡੇ 'ਚ ਨਾ ਫਰਕ ਪੈ ਜੇ। ਹੁਣ ਦੱਸ ਕੀ ਕਹੀਏ ਇਹਨੂੰ, ਇਹਨੂੰ ਤਾਂ ਸਮਝ ਹੀ ਨਹੀਂ ਆਉਂਦੀ ਕੁੜੀ ਨੂੰ।
ਹੁਣ ਮੈਂ ਤੈਨੂੰ ਬਾਪੂ ਇੱਕ ਗੱਲ ਐਂ ਕਹਿਣਾਗਾ, ਤੂੰ ਮੇਰੀ ਗੱਲ ਸੁਣ।
ਹਾਂ ਹੂੰ
ਆਪਾਂ ਦੇਖ ਚੱਲ ਜਿਹੜਾ ਸੀਗਾ ਆਪਾਂ ਕੁੜੀ ਨੂੰ ਦੋ ਲੱਖ ਰੁਪਏ ਦੇਤਾ, ਚਲ ਉਹ ਇਹ ਨਹੀਂ ਪਤਾ ਮਹੀਨੇ ਨੂੰ ਮੋੜੂ ਜਾਂ ਦੋ ਨੂੰ ਮੋੜੂਗੀ ਹਨਾ, ਚਲ ਉਹ ਤਾਂ ਆਪਾਂ ਮੰਗ ਵੀ ਨਹੀਂ ਸਕਦੇ, ਜਦੋਂ ਜੀ ਕੀਤਾ ਹਨਾ ਮੋੜ ਦੂ।
ਹਾਂ, ਉਹ ਤਾਂ ਹੁਣ ਉਹਨਾਂ ਤੇ ਡਿਪੈਂਡ ਹੈ। ਹਾਂ, ਉਹ ਤਾਂ ਹਾਂ
ਮੈਂ ਤੈਨੂੰ ਇਹ ਗੱਲ ਕਹਿੰਦਾ ਸੀ ਵੀ ਆਪਾਂ ਭੋਗ ਤੋਂ ਪਹਿਲਾਂ ਪਹਿਲਾਂ ਜਾਂ ਤਾਂ ਆਪਾਂ ਬਾਣੀ ਨੂੰ ਕਹਿ ਦਿੰਦੇ ਆ ਤੇ ਜਾਂ ਪਰਦੇ ਨਾਲ ਬਣਵਾ ਲੈਂਦੇ ਆ ਲਿਮਟ ਦੋ ਢਾਈ ਲੱਖ ਦੀ।
ਲੈ
ਨਾਲੇ ਤਾਂ ਆਪਾਂ ਮੇਰੀ ਗੱਲ ਸੁਣ, ਨਾਲੇ ਤਾਂ ਆਪਾਂ ਐਂ ਕਹਿ ਦਾਂਗੇ ਬੀਬੀ ਆਪਣੀ ਕੁੜੀ ਲਵਪ੍ਰੀਤ ਰੁਪਈਏ ਮੋੜ ਗਈ, ਨਾਲ ਤਾਂ ਇਹਨੂੰ ਐ ਹੋ ਜੂ ਵੀ ਹਾਂ ਮੋੜ ਗਈ, ਤੇ ਨਾਲੇ ਆਪਾਂ ਉਹਦੇ ਵਿੱਚੋਂ ਪੰਜਾਹ ਸੱਠ ਹਜ਼ਾਰ ਰੁਪਈਆ ਵੀ ਭੋਗ ਤੇ ਲਾ ਦਾਂਗੇ।
ਹੂੰ ਸਹੀ ਹੈ। ਹਾਂ, ਇਹ ਫਿਰ ਗੱਲ ਤਾਂ ਤੇਰੀ ਠੀਕ ਆ ਪੁੱਤ, ਪਰ ਇੱਕ ਗੱਲ ਤੈਨੂੰ ਮੈਂ ਦੱਸਦਾ ਵੀ ਜੇ ਪਹਿਲਾਂ ਇਕੱਲੇ ਲਿਮਟ ਤੇ ਖੜ ਗਏ ਨਾ ਵੀ ਲਿਮਟ ਬਣੂਗੀ ਤਾਂ ਆਪਾਂ ਉਹਨਾਂ ਦੀ ਮਦਦ ਕਰਾਂਗੇ, ਐਂ ਤਾਂ ਨਹੀਂ ਆਉਣਾ ਹਿਸਾਬ 'ਚ।
ਨਹੀਂ ਮੈਨੂੰ ਮੈਨੂੰ ਦੇਖ ਪਤਾ ਵੀ ਲਿਮਟ ਤਾਂ ਬਣੂ ਪੰਦਰਾਂ ਵੀਹ ਦਿਨਾਂ ਚ, ਆਪਾਂ ਫਿਰ ਬਾਣੀ ਨਾਲ ਗੱਲ ਕਰ ਲਾਂਗੇ ਨਾ, ਆਹੀ ਆਪ ਨੂੰ ਮਹੀਨੇ ਦਾ ਵਿਆਜ ਪੈ ਜਾਊਗਾ, ਫਿਰ ਦੇਖੀ ਜਾਊ।
ਠੀਕ ਹੈ ਨਾ? ਠੀਕ ਹੈ ਨਾ? ਹਾਂ ਹਾਂ ਬਿਲਕੁਲ ਆਹੀ ਗੱਲ ਹੈ। ਹੋਰ ਕੀ, ਜਿਹੜੇ ਲਿਮਟ ਵਾਲੇ ਆਉਣਗੇ ਆਪਾਂ ਇੱਧਰ ਕਰ ਦਿਆਂਗੇ ਨਾਲੇ ਆਪਾਂ।
ਹਾਂ ਆਪਾਂ ਬਾਣੀਏ ਰਾਹੀਂ ਜਾ, ਤੂੰ ਮੇਰੀ ਗੱਲ ਸੁਣ, ਉਹ ਜੀਤ ਸਰਪੰਚ ਕੇ ਵਗ ਜੀ, ਉਹਦੇ ਨਾਲ ਤੇਰੀ ਵਧੀਆ, ਉਹਨੂੰ ਦੱਸਣੀ ਸਾਰੀ ਗੱਲ ਵੀ ਐਂ ਕਰਕੇ ਆਹ ਗੱਲ ਬਣ ਗਈ ਵੀ ਸਾਨੂੰ ਵੀ ਦੋ ਢਾਈ ਲੱਖ ਰੁਪਇਆ ਤਰ ਦੇ ਦਿਓ ਵੀ ਅਸੀਂ ਲਿਮਟ ਬਣਾਉਂਦੇ, ਦੇਖ ਸਾਡੇ ਵੀ ਨੰਬਰ ਫੱਕ ਨੇ, ਵੀ ਲਿਮਟ ਸਾਡੀ ਬਣੂਗੀ, ਤੁਹਾਨੂੰ ਵੀ ਅਸੀਂ ਉਹਦੀ ਮੋੜ ਦਾਂਗੇ, ਜਿਹੜਾ ਵੀ ਰੁਪਏ ਦਿਓਗੇ, ਜਿਹੜਾ ਵਿਆਜ ਬਣੂ ਤੁਹਾਨੂੰ ਵਿਆਜ ਵੀ ਦੇ ਦਾਂਗੇ ਅਸੀਂ ਦਸ ਵੀਹ ਦਿਨਾਂ ਦਾ।
ਹੂੰ ਇਹ ਤਾਂ ਹੈ ਪੁੱਤ। ਹੂੰ ਹਾਂ ਪੁੱਤ, ਇਹ ਬਿਲਕੁਲ ਹੱਕ ਬਣਦਾ, ਭਾਵੇਂ ਵਿਆਜ ਕਿੰਨਾ ਵੀ ਹੋਵੇ ਦੇਣਾ ਪੈਂਦਾ ਹੀ ਹੈ, ਬਾਕੀ ਸਿਰੇ ਲੋੜ ਮੁਤਾਬਕ ਕਰਨਾ ਹੀ ਪਊ ਆਪਾਂ ਨੂੰ।
ਚਲੋ ਨਾਲੇ ਇਹਦਾ ਜੂੜ ਵੱਢਿਆ ਜਾਊ ਜਿਹੜੇ ਕਲੇਸ਼ ਕਰਦੀ ਆ, ਕੁੜੀ ਨੂੰ ਜਿਉਣ ਨਹੀਂ ਦਿੰਦੀ।
ਹਾਂ ਵੀ ਭਾਈ ਕੁੜੀ ਨੇ ਪੈਸੇ ਮੋੜਤੇ, ਪਰ ਕੁੜੀ ਦਾ ਮੂੰਹ ਬੰਨਦੀ ਭਾਈ ਵੀ ਸਾਡਾ ਆਹ ਪਰਦਾ ਰੱਖਿਆ, ਉਹਨੂੰ ਵੀ ਕਹਿ ਦੀ।
ਜੇ ਹੁਣ ਕੁੜੀ ਨਾਲ ਆਪਾਂ ਹਾਂ ਗੱਲ ਕਰਾਂਗੇ ਵੀ ਤੂੰ ਪਰਦਾ ਰੱਖਣੀ, ਕੁੜੀ ਨੇ ਆਪਣੀ ਲਿਮਟ ਹੀ ਨਹੀਂ ਬਣ ਦੇਣੀ। ਉਹ ਆਖੂਗੀ ਬਾਪੂ ਤੁਸੀਂ ਜਾਂ ਬਾਈ ਵੀ ਤੁਸੀਂ ਕਿਉਂ ਇਹ ਕੰਮਾਂ 'ਚ ਫਸਦੇ ਹੋ, ਕੋਈ ਗੱਲ ਨਹੀਂ ਵੀਹ ਦਿਨ ਮਹੀਨਾ ਖੜ ਦੋ ਵੀ ਮੈਂ ਤੁਹਾਡੇ ਰੁਪਈਏ ਮੋੜ ਦਊ ਵੀ ਪੰਜਾਹ ਹਜ਼ਾਰ ਤਾਂ ਆਪਾਂ ਨੂੰ ਵੀ ਪਤਾ ਵੀ ਆਪਾਂ ਨੂੰ ਨਹੀਂ ਜਵਾਬ ਮਿਲਦਾ ਕਿਤੋਂ।
ਹਾਂ ਪੁੱਤ, ਆਪਾਂ ਨੂੰ ਪੰਜਾਹ ਹਜ਼ਾਰ ਦੀ ਕਿਹੜੀ ਕੋਈ ਜਵਾਬ ਦਿੰਦਾ, ਲੱਖ ਤੱਕ ਵੀ ਜਵਾਬ ਨਹੀਂ ਦਿੰਦਾ। ਆਪਾਂ ਮੈਂ ਲੱਖ ਫੜ ਲਈਏ ਤਾਂ ਹੁਣ ਫੜ ਕੇ ਲਿਆਉਣੀ ਆਪਾਂ, ਪਰ ਐਂ ਵੀ ਲੋੜ ਮੁਤਾਬਕ ਫੜੇ ਜਾਣ ਤਾਂ ਚੰਗੇ ਆ, ਕਿਉਂਕਿ ਮੋੜਨੇ ਵੀ ਹੁੰਦੇ ਆ ਅਗਲੇ ਦੇ। ਫੜ ਤਾਂ ਆਪਾਂ ਦੋ ਲੱਖ ਫੜ ਲਿਆਵਾਂਗੇ, ਪਰ ਪੰਜਾਹ ਹਜ਼ਾਰ ਹੀ ਲਿਆਵਾਂਗੇ ਇੱਕ ਵਾਰੀ ਫੜ ਕੇ, ਕਿਉਂਕਿ ਇੱਧਰਲਾ ਕੰਮ ਹੀ ਸਰ ਜੇ।
ਚੱਲ ਕੋਈ ਗੱਲ ਨਹੀਂ ਬਾਪੂ, ਮੇਰੀ ਗੱਲ ਸੁਣ, ਨਾਲੇ ਤਾਂ ਆਪਾਂ ਦੋਨੇ ਜਾਵਾਂਗੇ ਪਿਓ ਪੁੱਤ ਫੁੱਲਾਂ ਤੇ, ਠੀਕ ਆ, ਕਿਉਂਕਿ ਆਪਣਾ ਹੱਕ ਬਣਦਾਗਾ।
ਹਾਂ ਠੀਕ ਹੈ, ਬਿਲਕੁਲ।
ਤੇ ਨਾਲੇ ਮਾਂ ਨੂੰ ਕਹਿ ਦਾਂਗੇ ਵੀ ਤੂੰ ਭੋਗ ਤੱਕ ਵੀ ਇੱਥੇ ਹੀ ਰਹਿ, ਤੇ ਨਾਲੇ ਆਪਾਂ ਰਿਸ਼ਤੇਦਾਰਾਂ ਨਾਲ ਕੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਤੁਸੀਂ ਵੀ ਮਦਦ ਕਰੋ ਦਸ ਵੀਹ ਵੀ ਜਿੰਨੇ ਦੀ ਹੁੰਦੀ ਹੈ। ਦੇਖ ਅਸੀਂ ਤਾਂ ਵੀ ਆਪਦਾ ਕਰਨੀ ਨਹੀਂ, ਅਸੀਂ ਤਾਂ ਸਾਰੇ ਰੁਪਏ ਲਾਵਾਂਗੇ, ਠੀਕ ਆ।
ਹਾਂ ਚਲੋ ਉਹ ਤਾਂ ਅਗਲੇ ਤੇ ਛੱਡਾਂਗੇ ਵੀ ਜਿੰਨਾ ਕੁ ਅਗਲਾ ਕਰ ਸਕਦਾ ਹੋਇਆ ਕਰ।
ਨਾਲੇ ਬਸ ਬਾਪੂ ਬਣ ਕੇ ਆਹ ਡੈਣ ਨੂੰ ਚੜੇਲ ਨੂੰ ਨਾ ਪਤਾ ਲੱਗ ਜੇ ਵੀ ਘਰ ਦੇ ਵਿੱਚ ਕੀ ਚੱਲਦਾ, ਨਹੀਂ ਇਹਨੇ ਜਿਉਣ ਹੀ ਨਹੀਂ ਦੇਣਾ ਆਪਾਂ ਨੂੰ।
ਉਹ ਪੁੱਤ ਮੈਂ ਤਾਂ ਤੈਨੂੰ ਕਹਿਣਾ ਵੀ ਤੂੰ ਨਾ ਇਹਨੂੰ ਕੋਈ ਬਿੜਕ ਲੱਗਣ ਦੇਈਂ ਵੀ ਕੀ ਕਰਦੇ ਆ ਕੀ ਨਾ ਕਰਦੇ ਆ।
ਮੈਂ ਤਾਂ ਫਸਿਆ ਬੈਠਾ ਬਾਪੂ, ਮੈਂ ਤੈਨੂੰ ਭੋਗ ਤੇ ਲਿਆਉਣ ਨੂੰ ਵੀ ਨਹੀਂ ਖੁਸ਼ਾ, ਮੈਂ ਕੀ ਕਰਾਉਣਾ ਇਹ ਤੋਂ ਭੋਗ ਤੇ ਲਿਆ ਕੇ, ਇਹ ਤਾਂ ਇਹ ਨਹੀਂ ਪਤਾ ਉੱਥੇ ਜਾ ਕੇ ਜਲੂਸ ਕੱਢਦੀ ਵੀ ਹਾਂ ਹਾਂ ਇਹ ਕੁੜੀਆਂ ਨੂੰ ਰੁਪਈਏ ਸਾਡੀ ਨੂੰ ਵੀ ਰੁਪਈਏ ਫੜਾ ਕੇ ਦੋ ਢਾਈ ਲੱਖ ਰੁਪਈਆ, ਇਹਦਾ ਕੀ ਪਤਾ ਕੀ ਦੁਸ਼ਮਣ ਲਾਊਗੀ ਵੀ ਕੁੜੀ ਵਿਆਹਤੀ ਵੀ ਦੁਬਾਰੇ ਇੱਥੇ ਆ ਕੇ ਰੁਪਈਏ ਮੰਗਦੀ ਹੈਗੀ।
ਹਾਂ ਚੱਲ ਕੋਈ ਨੀ। ਹੂੰ ਬਸ ਬਸ ਕੋਈ ਨਹੀਂ ਪੁੱਤ, ਚੱਲ ਐਂ ਵੀ ਤੁਸੀਂ ਦੋਨੇ ਜੀ ਆਪਸ ਵਿੱਚ ਦੀ ਫਰਕ ਨਾ ਪਾਓ, ਕਿਉਂਕਿ ਅਸੀਂ ਵੀ ਚਾਹੁੰਦੇ ਵੀ ਆਪਣਾ ਘਰ ਦਾ ਕਬੀਲਦਾਰੀ ਐਂ ਚੱਲੀ ਜਾਵੇ, ਤੁਸੀਂ ਵੀ ਹੱਸੋ ਖੇਡੋ, ਪਰ ਹ- ਲੜਕੀ ਦਾ ਹੈ ਨਹੀਂ ਸੁਭਾਅ ਠੀਕ।
ਹਾਂ ਬਾਪੂ ਮੇਰੀ ਗੱਲ ਸੁਣ, ਜੇ ਅੱਜ ਉਹ ਆ ਮੇਰੀ ਭੈਣ ਨੂੰ ਇਹ ਕੋਈ ਗੱਲ ਤੇ ਰੋਕ ਟੋਕ ਕਰਦੇ ਇਸ ਘਰ ਦੇ ਵਿੱਚ, ਫੇਰ ਚਾਹੇ ਅੱਜ ਫਰਕ ਪੈਂਦਾ ਚਾਹੇ ਜਦੋਂ ਮਰਜ਼ੀ ਪੈ ਜੇ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੇਰੇ ਲਈ ਉਹ ਜ਼ਰੂਰੀ ਹੈਗੀ। ਕੱਲ ਨੂੰ ਰਿਸ਼ਤੇਦਾਰ ਪਿੰਡ ਕੀ ਕਹਿਣਗੇ?
ਠੀਕ ਹੈ ਪੁੱਤ, ਕੋਈ ਨਹੀਂ ਪੁੱਤ,
ਹਾਂ ਜੇ ਆਪਾਂ ਨਜਾਇਜ਼ ਧੱਕਾ, ਹਾਂ ਫੇਰ ਤਾਂ ਹੁੰਦਾ ਵੀ ਮੈਂ ਤਾਂ ਵੀ ਜ਼ਮੀਨ ਜਾਂ ਸਾਰਾ ਕੁਝ ਲਟਾਈ ਜਾਂਦਾ ਕੁੜੀ ਨੂੰ, ਇਹਦਾ ਇੱਕ ਰਿਸ਼ਤਾ ਵਰਤ ਨਹੀਂ ਹੁੰਦਾ ਯਾਰ।
ਕਾਹਨੂੰ ਕਾਹਨੂੰ ਲਟਾਉਣੀ, ਇਹੀ ਤਾਂ ਗੱਲ ਹੈ ਫਿਰ। ਜੇ ਹੁਣ ਮਾਂ ਪਿਓ ਨਹੀਂ ਖੜੂਗਾ ਤੇ ਫਿਰ ਹੋਰ ਕੌਣ ਖੜੂ ਆ?
ਚਲ ਮੇਰੀ ਗੱਲ, ਤੂੰ ਸਰਪੰਚ ਦੇ ਫਿਰ ਜਾਇਆ ਮਾੜੀ ਨਾਲ ਤਾਂ ਬੜਕ ਲੈ, ਨਾਲ ਨੰਬਰਦਾਰ ਕੋਲੇ ਜਾਈ ਵੀ ਲਿਮਟ ਲੁਮਟ ਕਰਵਾਉਣੀ ਅਸੀਂ।
ਹਾਂ ਠੀਕ ਹੈ ਪੁੱਤ, ਬਸ ਤੈਨੂੰ ਪੰਜਾਹ ਹਜ਼ਾਰ ਦਾ ਤਾਂ ਆਪਾਂ ਹੱਲ ਕਰ ਹੀ ਲਵਾਂਗੇ।
ਇਹ ਤਾਂ ਇਹ ਤਾਂ ਦੇਖ ਬਾਪੂ, ਇਹ ਤਾਂ ਹੋਈ ਪਿਆ ਤਾਂ ਪਤੀ ਪਿਆ ਹੈ ਤਾਂ ਆਪਾਂ ਕੌਣ ਬਾਪੂ।
ਹਾਂ ਬਸ ਫਿਰ ਹਾਂ ਜਿੱਥੋਂ ਮਰਜ਼ੀ ਫੜ ਲਈਏ।
ਮੈਂ ਤਾਂ ਮੇਰੀ ਗੱਲ ਸੁਣ, ਮੈਂ ਤਾਂ ਕੁੜੀ ਵਾਲੇ ਰੁਪਈਆਂ ਦੀ ਗੱਲ ਸੋਚੀ ਬੈਠਾ, ਉਹੀ ਟੈਨਸ਼ਨ ਲਈ ਬੈਠਾਂਗਾ ਵੀ ਉਹ ਰੁਪਈਆ ਆਪਾਂ ਕਿਹੜਾ ਘਰ ਵੀ ਦੀ ਘੁਮਾ ਦਈਏ, ਐ ਹੋ ਜੇ।
ਹੂੰ ਕਮਾ ਦਈਏ,
ਚਲ ਲਾਪਰੀ ਤੇਰਾ ਬਾਕੀ ਮੈਂ ਆਪੇ ਗੱਲ ਕਰ ਲੂੰਗਾ।
ਕਰ ਲਈ ਕਰ ਲਈ, ਠੀਕ ਹੈ।
ਹਾਂ
ਬਸ ਇਹ ਬ- ਲੜਕੀ ਨੂੰ ਨਾ ਪਤਾ ਲੱਗੇ ਪੁੱਤ।
ਨਾ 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 ਤੂੰ ਵਗ ਜਾ, ਕੋਈ ਗੱਲ ਨਹੀਂ।
ਹਾਂ ਚੰਗਾ ਠੀਕ ਹੈ, ਮੈਂ ਜਾਇਆ
ਹੋਰ ਨਾਲ ਗੱਲ ਕਰਾਈ ਭੋਗ ਤੇ ਕਿਹਾ ਉਹਨਾਂ ਨੂੰ ਵੀ ਭੋਗ ਤੇ ਜਾਣਾ ਪਊਗਾ।
ਚੰਗਾ ਚੰਗਾ।
ਲਿਆ ਰੋਟੀ ਖਾਈਏ ਯਾਰ ਪੂਰਾ।
ਅਜੇ ਕਿੱਥੇ ਰੋਟੀਆਂ ਪਕਾ ਲੀਆਂ, ਮੈਂ ਤਾਂ ਕੱਪੜੇ ਹੁਣ ਮਸਾਂ ਧੋ ਕੇ ਹਟੀ ਆਂ।
ਓਹੋ, ਰੋਟੀ ਵੀ ਨਹੀਂ ਬਣੀ ਹਜੇ ਤੱਕ ਤੇਥੋਂ। ਕੱਪੜੇ ਤਾਂ ਬਾਅਦ ਚ ਵੀ ਧੋਤੇ ਜਾਣੇ ਸੀ, ਜਿਹੜਾ ਪਹਿਲਾਂ ਕੰਮ ਕਰਨ ਵਾਲਾ ਉਹ ਪਹਿਲਾਂ ਕਰ ਲਿਆ ਕਰ।
ਮੇਰੇ ਤੋਂ ਨਹੀਂ ਇੰਨਾ ਕੰਮ ਬਣਦਾ ਹੈਗਾ, ਤੈਨੂੰ ਪਤਾ ਉਰੇ ਕੁੜੀ ਹੈਗੀ ਤੇ ਉਹ ਮਾੜਾ ਮੋਟਾ ਹੱਥ ਵਟਾ ਦਿੰਦੀ ਤੀ, ਕਰ ਲੈਂਦੀ ਤੀ ਕੰਮ। ਨਾਲੇ ਮੁੰਡੇ ਜੇ ਨੂੰ ਕਹਿ ਦੇ ਵੀ ਬਹੂ ਨੂੰ ਲਿਆ, ਹੁਣ ਰਾਤ ਰਹਿ ਲਈ ਬਥੇਰਾ ਏ।
ਉਹੀ ਗੱਲਾਂ ਕਿ ਰਾਤ ਰਹਿ ਗਈ, ਹੁਣ ਤਾਂ ਉਹ ਰਹੂਗੀ, ਉਹਦੀ ਮਾਸੀ ਮਰ ਗਈ, ਤੈਨੂੰ ਪਤਾ ਨਹੀਂਗਾ।
ਹੈਂ, ਮਾਸੀ ਮਰ ਗਈ? ਪਹਿਲਾਂ ਉਹਦਾ ਮਾਸੜ ਮਰ ਗਿਆ ਸੀਗਾ।
ਫੇਰ ਨਹੀਂ ਉਹ ਆਉਂਦੀ ਹੈਗੀ, ਦੱਸ ਫਿਰ ਕੰਮ ਦਾ ਕੀ ਬਣੂਗਾ?
ਹੁਣ ਕੰਮ ਤੈਨੂੰ ਹੀ ਕਰਨਾ ਪਊ, ਹੋਰ ਕੌਣ ਗਵਾਂਢੀ ਕਰ ਦੇਣਗੇ ਆ ਕੇ ਕੰਮ? ਲਾ ਲੈਣ ਦੇ ਉਹਨੂੰ ਚਾਰ ਦਿਨ, ਫਿਰ ਕੀ ਹੋ ਗਿਆ?
ਠੀਕ ਆ, ਮੈਂ ਤਾਂ ਕਹਿੰਦੀ ਆ ਲਾ ਲਵੇ ਚਾਰ ਦਿਨ, ਫਿਰ ਕੰਮ ਭਾਈ ਆਪੇ ਰੋਟੀ ਪਾਣੀ ਬਣਾ ਕੇ ਖਾ ਲਿਓ। ਬਾਪ ਪੁੱਤ ਮੇਰੇ ਤੋਂ ਤਾਂ ਬਣਦੀਆਂ ਨਹੀਂ ਹੈਗੀਆਂ, ਨਹੀਂ ਆਪਣਾ ਉਹ ਢਾਬੇ ਤੋਂ ਫੜ ਲਿਆਇਓ।
ਓਏ ਤੇਰਾ ਵੀ ਸਰ ਗਿਆ, ਜਦੋਂ ਉਹ ਹੈ ਨਹੀਂ ਸੀ, ਆਈ ਨਹੀਂ ਸੀ, ਉਦੋਂ ਕੌਣ ਲਾਉਂਦਾ ਸੀ ਰੋਟੀਆਂ? ਉਦੋਂ ਵੀ ਤਾਂ ਤੂੰ ਹੀ ਕਰਦੀ ਸੀ ਕੰਮ।
ਬਥੇਰਾ ਕਰ ਲਿਆ, ਹੁਣ ਜੇ ਹੱਡ ਗੋਡੇ ਨਹੀਂ ਚੱਲਦੇ, ਆ ਗੋਡਾ ਇੰਨਾ ਦੁਖਦਾ, ਅੱਗ ਲੱਗਦਾ ਨਾ ਬੈਠ ਹੁੰਦਾ ਪੀੜੀ ਤੋਂ, ਖੜ ਕੇ ਮੇਰੇ ਤੇ ਨਹੀਂ ਰੋਟੀ ਬਣਦੀ ਹੈਗੀ।
ਬੋਲਣ ਵੇਲੇ ਜ਼ਬਾਨ ਤਾਂ ਦੁਖਦੀ ਨਹੀਂ ਤੇਰੀ, ਜਾਂ ਵਹਿਬਤਾ ਕਰਨ ਵਾਸਤੇ ਦਿਮਾਗ ਪਤਾ ਨਹੀਂ ਕਿੱਥੋਂ ਲੈ ਕੇ ਆਉਣੀ ਆ। ਹਾਂ
ਅੱਛਾ, ਹੁਣ ਤੈਨੂੰ ਉਹ ਚੰਗੀ ਲੱਗਣ ਲੱਗ ਗਈ ਹੈ ਨੋ ਤੀਵੀਂ ਤਾਂ ਜਿੱਥੇ ਮਰਜੀ ਜਾਵੇ। ਹੁਣ ਤੱਕ ਰੋਟੀਆਂ ਹੀ ਫੂਕੀਆਂ ਨੇ, ਪਕਾ ਪਕਾ ਖਲਾਈਆਂ ਨੇ ਤੁਹਾਨੂੰ।
ਫਿਰ ਮੈਂ ਉਹੀ ਤਾਂ ਕਹਿਣਾ ਵੀ ਹੁਣ ਤੱਕ ਫੂਕੀਆਂ, ਹੁਣ ਚਾਰ ਦਿਨਾਂ ਨਾਲ ਤਾਂ ਕੋਈ ਲਿੱਸੀ ਨਹੀਂ ਹੁੰਦੀ ਤੂੰ।
ਚੱਲ ਠੀਕ ਆ, ਕਰ ਲੂੰਗੀ। ਤਾਂ ਤਾਂ ਮੈਨੂੰ ਹੋਰੇ ਟੈਨਸ਼ਨ ਪਾਤੀ।
ਹੋਰ
ਅੱਗੇ ਦੇਖ ਲੈ, ਹਰ ਵਾਰ ਰਹਿ ਕੇ ਆਉਂਦੀ ਆ, ਮੈਨੂੰ ਸੂਟ ਲੈ ਕੇ ਆਉਂਦੀ ਸੀਗੀ। ਜੇ ਉਹਦੀ ਮਾਸੀ ਮਰ ਗਈ ਫਿਰ ਮੈਨੂੰ ਸੂਟ ਕਿੱਥੇ ਲੈ ਕੇ ਆਜੂ ਉਹ? ਮੈਂ ਤਾਂ ਇਸ ਵਾਰ ਕਿਹਾ ਤੀ ਵੀ ਭਾਈ ਪੈਸੇ ਹੀ ਲੈ ਆਈ, ਮੈਂ ਆਪਣੀ ਪਸੰਦ ਦਾ ਹੀ ਸੂਟ ਲੈ ਲੂੰ, ਪਰ ਉੱਥੇ ਤਾਂ ਕੁਝ ਵੀ ਨਹੀਂ ਦੇਣਾ ਉਹਨੇ ਤਾਂ।
ਤੇਰਾ ਦਿਮਾਗ ਦਮੂਕ ਤਾਂ ਨਹੀਂ ਹੱਲ ਗਿਆ ਮੈਨੂੰ ਲੱਗਦਾ। ਅਗਲੇ ਦੇ ਘਰੇ ਮਰਗ ਹੋ ਗਈ, ਤੈਨੂੰ ਸੂਟਾਂ ਦੀ ਬਣੀ ਹੋਈ ਐ।
ਹੁੰਦਾ ਹੀ ਆ ਭਾਈ, ਰਹਿਣ ਜਾਂਦੀ ਆ, ਅੱਗੇ ਵੀ ਤਾਂ ਲੈ ਕੇ ਹੀ ਆਉਂਦੀ ਆ ਸੂਟ, ਇਹ ਤਾਂ ਰਿਵਾਜ ਬਣੇ ਹੀ ਹੋਏ ਨੇ ਵੀ ਸੱਸਾਂ ਨੂੰ ਅਗਲਾ ਸੂਟ ਦਿੰਦਾ ਹੀ ਆ।
ਹਾਂ ਹੁੰਦੇ ਹੀ ਐ। ਉਹ ਫਿਰ
ਮੈਂ ਤਾਂ ਤੇਰੇ ਕੋਲੋਂ ਗੱਲ ਕਰਦੀ ਆ ਵੀ ਫਿਰ ਇਸ ਵਾਰ ਉਹਨਾਂ ਨੇ ਸੂਟ ਦੇਣਾ ਨਹੀਂ ਮੈਨੂੰ।
ਫਿਰ ਫਿਰ ਮੈਂ ਉਹੀ ਤਾਂ ਕਹਿਣਾ ਵੀ ਇੱਕ ਵਾਰ ਨਾ ਲੈ ਕੇ ਆਊ ਫੇਰ ਕੀ ਹੋ ਜਾਊਗਾ? ਅੱਗੇ ਘਾਟਾ ਤੇਰੇ ਕੋਲੇ ਸੂਟਾਂ ਦਾ, ਟਰੰਕ ਦੇ ਟਰੰਕ ਭਰੀ ਬੈਠੀ ਆ, ਪਤਾ ਨਹੀਂ ਕੀ ਵਿੱਚ ਮੱਚਣਾ।
ਚੱਲ ਠੀਕ, ਮੇਰੀ ਗੱਲ ਸੁਣ, ਠੀਕ ਹੈ, ਇੱਕ ਵਾਰ ਪਰ ਮੁੰਡੇ ਜੇ ਨੂੰ ਕਹਿ ਕੇ ਦੇਖ ਲੈ, ਕੀ ਪਤਾ ਉਹ ਆਏ ਜਾਵੇ ਬਹੂ। ਫੋਨ ਕਰ ਦੋ ਕਿ ਲੈਣ ਆ ਜੀਓ, ਮੈਨੂੰ ਪਤਾ ਉਹਨੇ ਮੰਨ ਜਾਣਾ ਆਉਣ ਨੂੰ ਤਾਂ। ਉਹਦੀ ਭਰਜਾਈ ਹੈਗੀ ਤਾਂ ਹੈਗੀ ਉੱਥੇ ਕੰਮ ਕਰਨ ਨੂੰ।
ਸ਼ਰਮ ਨਹੀਂ ਆਊਗੀ, ਕੰਮ ਦੀ ਨਹੀਂ ਹੁੰਦੀ ਗੱਲ। ਅਗਲੀ ਅਸਲ ਵਿੱਚ ਤਾਂ ਨਾਲ ਗਈ ਹੋਊਗੀ, ਮਾਸੀ ਮਰੀ ਆ ਉਹਦੀ, ਕੋਈ ਹੋਰ ਨਹੀਂ ਵੀ ਕੋਈ ਡੰਗਰ ਪਸ਼ੂ ਮਰ ਗਿਆ। ਹਾਂ
ਕੋਈ ਗੱਲ ਨਹੀਂ, ਦਾਗ ਤੇ ਜਾ ਕੇ ਆ ਜੂਗੀ, ਫੇਰ ਭਾਈ ਭੋਗ ਤੇ ਦੋਏ ਜਣੇ ਚੱਲ ਜਾਣਗੇ, ਨਾਲ ਮੁੰਡੇ ਨੂੰ ਤੋਰ ਦਾਂਗੇ।
ਚੱਲ ਕੋਈ ਨਾ, ਕਰ ਲੂ ਗੱਲ, ਆਪੇ ਕਹਿ ਦੂੰਗਾ ਮੈਂ ਉਹਨੂੰ।
ਹਾਂ, ਹਰੇਕ ਗੱਲ ਦੇ ਵਿੱਚ ਮੈਨੂੰ ਬੋਲਣ ਲੱਗ ਜਿਆ ਕਰ ਤੂੰ।
ਹਾਂ ਤੈਨੂੰ ਤਾਂ ਨਹੀਂ ਪਤਾ।
ਹਾਂ, ਆ ਕੁੜੀ ਆਈ ਤੀ ਚਾਰ ਦਿਨ, ਅਹ ਮੇਰਾ ਵਧੀਆ ਵਿਚਾਰੀ ਕਰਦੀ ਰਹੀ ਨਿਆਣੀ ਹੈ, ਜਦੋਂ ਚਲੇ ਗਈ ਮੈਨੂੰ ਤਾਂ ਉਹੀ ਗੱਲਾਂ ਫੇਰ ਬੋਲਣ ਲੱਗ ਗਿਆ ਤੂੰ।
ਉਹ ਫਿਰ
ਉਹਦੇ ਸਾਹਮਣੇ ਨੀ ਤੂੰ ਬੋਲ ਕੱਢਦਾ ਹੈਗਾ, ਕੁੜੀ ਤੋਂ ਹੀ ਡਰਦਾ।
ਉਹਦੇ ਸਾਹਮਣੇ ਤਾਂ ਤੂੰ ਵੀ ਫਿਰ ਬੱਕਰੀ ਬਣ ਜਾਂਦੀ ਆ, ਤੂੰ ਵੀ ਨਹੀਂ ਕੁਛ ਬੋਲਦੀ ਆ, ਪੁੱਠੇ ਸਿੱਧੇ ਕੰਮ ਤੂੰ ਵੀ ਨਹੀਂ ਕਰਦੀ।
ਨਾ ਮੈਂ ਕੀ ਪੁੱਠੇ ਕੰਮ ਕਰ ਲਏ?
ਹਾਂ ਆ ਹੋਰ ਹੋਰ ਕੀ ਹੈ, ਅੱਗੇ ਸੂਟ ਨਹੀਂ ਲਿਆਂਦਾ, ਨਹੀਂ ਲਿਆਂਦਾ ਤੂੰ ਆਪਸ ਵਾਲਾ। ਹੁਣ ਅੱਗੇ ਵੱਢ ਵੱਢ ਦਾ ਖਾਈ ਜਾਂਦੇ ਉਹਨੂੰ, ਹੋਰ ਦੱਸ ਕੀ ਹੈ।
ਚੱਲ ਠੀਕ ਆ, ਉਹ ਗੋਭੀ ਦੀ ਸਬਜ਼ੀ ਪਈ ਆ, ਤੂੰ ਕੱਟ ਦੇ, ਮੈਂ ਆਟਾ ਗੁੰਨ ਕੇ ਰੋਟੀ ਬਣਾ ਲੈਣੀ ਆ। ਮੈਂ ਤੋਂ ਕੱਲੀ ਤੋਂ ਨਹੀਂ ਬਣਨੀ ਸਬਜ਼ੀ, ਹੁਣ ਆਪ ਬਣਾ ਲਾ।
ਉਹ ਸੱਥ 'ਚ ਬੈਠੇ ਹੋਣਗੇ ਤਾਂ ਖੇਡਦੇ, ਉਹਨਾਂ ਨੂੰ ਸੱਦ ਲੈਣਾ ਵੀ ਗੋਭੀ ਚੀਰਨੀ ਆ ਯਾਰ ਅਸੀਂ, ਨਾਲੇ ਆਟਾ ਉਟਾ ਗੁੰਨ ਲਾਂਗੇ, ਨਾਲ ਤੇਰੇ ਨਾਲ ਕਰਾ ਦਾਂਗੇ ਮਾੜਾ ਮੋਟਾ।
ਤੈਨੂੰ ਤਾਂ ਗੱਲਾਂ ਆਉਂਦੀਆਂ ਨੇ ਹੈ, ਜੇ ਕੰਮ ਕਰਨਾ ਪਵੇ ਫੇਰ ਪਤਾ ਲੱਗੇ, ਬਣੀ ਬਣਾਈ ਰੋਟੀ ਮਿਲ ਜਾਂਦੀ ਆ। ਹੁਣ ਤਾਂ ਮੈਂ ਫੂਕੂੰਗੀ ਹੋਈ, ਨਾਲ ਮੁੰਡੇ ਨਾਲ ਇੱਕ ਵਾਰ ਗੱਲ ਕਰਕੇ ਦੇਖ ਲਾ। ਆਹ ਬਣਾ ਦੰਨੀ ਆ ਸਬਜ਼ੀ, ਨਹੀਂ ਬਣਨੀ ਮੇਰੇ ਤੋਂ, ਅਚਾਰ ਨਾਲੇ ਖਾ ਲਿਓ।
ਕੋਈ ਨਾ ਕਰ ਲੂੰਗਾ, ਭਾਗ ਜਾ। ਐਂ ਤਾਂ ਹੈ ਨਹੀਂ ਵੀ ਕੋਈ ਹੋਰ ਸਕੀਮ ਲਾਵਾਂ, ਕੋਈ ਪੈਸੇ ਟਕੇ ਦੀ ਸੂਟਾਂ ਦੇ ਹੋ ਜਾਂਦੀ ਆ ਵੀ ਸੂਟ ਮੰਗਾ ਲਾਂ। ਦਸ ਸੂਟ ਤਾਂ ਇੱਥੋਂ ਹੋਰ ਲਿਆਵਾਂਗੇ, ਤੂੰ ਗਾਹਾਂ ਬਾਰੇ ਸੋਚ ਵੀ ਕਿਵੇਂ ਪੈਸੇ ਲੈਣੇ ਆ ਜਾਂ ਕੁਝ ਹੋਰ ਕੁਛ ਕਰਨਾ, ਹੋਰ ਹੀ ਮਰੀ ਜਾਊਗੀ।